ਪਹਿਲੀ ਲੜਾਈ ਕਿਹੜੀ ਹੋਈ ਸੀ ਜਿਸ ਵਿੱਚ ਗੁਰਵਿੰਦਰ ਸਿੰਘ ਤੋਂ ਜੁਗਨੀ ਬਣਨਾ ਪੈ ਗਿਆ?
ਨਵਾਂ ਖੂਨ ਸੀ, ਜਵਾਨੀ ਜੋਸ਼ ਮਾਰਦੀ ਹੁੰਦੀ ਹੈ, ਅਤੇ ਲੈ ਕੇ ਜਿਵੇਂ ਇੱਥੋਂ ਕਿਰਪਾਨ ਘਰੋਂ, ਜਿਵੇਂ ਮੈਂ ਇਕੱਲਾ ਹੀ ਜਾ ਕੇ ਲੜ ਪਿਆ ਸੀ ਉਹਨਾਂ ਦੇ ਨਾਲ।
ਹੂੰ
ਪੁਲਿਸ ਵਾਲੇ ਮੈਨੂੰ ਚੱਕ ਕੇ ਲੈ ਆਏ ਡੀ ਐਸ ਪੀ ਦਫ਼ਤਰ ਬੱਸੀ ਪਠਾਣਾ।
ਹੂੰ
ਫਿਰ ਉਹਨਾਂ ਨੇ ਮੇਰੇ 'ਤੇ ਤਸ਼ੱਦਦ ਕੀਤਾ ਬਹੁਤ ਜ਼ਿਆਦਾ, ਪੁੱਠਾ ਲਟਕਾ ਕੇ ਪੱਖੇ ਨਾਲ ਬੰਨ੍ਹ ਕੇ ਡਾਂਗਾਂ ਫੇਰਨੀਆਂ ਪੈਰਾਂ ਦੀਆਂ ਤਲੀਆਂ 'ਤੇ, ਅਲਫ ਨੰਗੇ ਕਰਕੇ ਕਰੰਟ ਵਗੈਰਾ ਲਾਉਣਾ।
ਹੂੰ ਕੀ ਸੀਗਾ ਤੁਹਾਡੇ ਹੱਥ ਤੇ? ਕੋਈ ਪੋਲੀਟੀਕਲ ਪਾਰਟੀ ਦਾ ਹੱਥ ਸੀ ਕਿ ਤੁਸੀਂ ਕਹਿੰਦੇ ਹੋ ਕਿ ਜਿੱਥੇ ਮੈਂ ਖੜ ਜਾਂਦਾ ਸੀਗਾ ਜਾਮ ਲੱਗ ਜਾਂਦਾ ਸੀਗਾ? ਬੇਖੌਫ ਕਿਵੇਂ ਹੋ ਗਿਆ ਜੁਗਨੀ ਇੰਨਾ? ਪੁਲਿਸ ਦੇ ਹੱਥੋਂ ਹੀ ਜਿਹੜਾ ਚਾਰ ਬੰਦਿਆਂ ਤੋਂ ਹੀ ਛੁੱਟ ਕੇ ਭੱਜ ਜਾਂਦਾ ਸੀ।
ਜਾਨ ਬੜੀ ਸੀ, ਫੁਰਤੀਲਾ ਬਹੁਤ ਸੀਗਾ, ਜਿਹਦੇ 'ਚ ਮੈਂ ਪਲੇਅਰ ਵੀ ਰਿਹਾ ਕਬੱਡੀ ਦਾ, ਫੁੱਟਬਾਲ ਦਾ। School time plus one plus two ਦਾ ਪ੍ਰਧਾਨ ਲਾਤਾ ਸੀ ਮੁੰਡਿਆਂ ਨੇ ਸਕੂਲ ਦਾ ਹੀ, ਜਿਹਦੇ ਵਿੱਚ ਕਹਿੰਦੇ ਛੋਟੀ ਉਮਰ 'ਚ ਉਤਸ਼ਾਹ ਜ਼ਿਆਦਾ ਮਿਲ ਗਿਆ।
ਹੂੰ ਜੀ।
ਮੇਰਾ ਡੈਡੀ ਆਪਣਾ ਮੈਨੂੰ ਸਕੂਲ ਦੇ ਵਿੱਚ ਆ ਕੇ ਢਾਹ ਲੈਣਾ ਮਾਸਟਰਾਂ ਮੂਹਰੇ ਸਾਹਮਣੇ, ਡਾਂਗ ਫੇਰਨੀ, ਡੰਡਾ ਫੇਰਨਾ ਆਮ ਗੱਲ ਹੋ ਗਈ ਸੀ।
ਹੂੰ ਹੂੰ
ਜਿਹਦੇ 'ਚ ਛੋਟੀ ਉਮਰ ਦੇ ਵਿੱਚ ਜਦੋਂ ਇਹ ਕੁੱਟ ਕੁਟਾਪਾ ਮਾਸਟਰਾਂ ਸਾਹਮਣੇ ਹੋਣਾ, ਮੁੰਡਿਆਂ ਸਾਹਮਣੇ ਹੋਣਾ, ਮੈਂ ਆਪਣੀ ਗਿਲਟੀ ਫੀਲ ਕਰਨਾ ਆਪਣੇ ਆਪ ਨੂੰ।
ਗਾਂਧੀ ਗਰੁੱਪ ਨਾਲ ਦੁਸ਼ਮਣੀ ਕਿਵੇਂ ਪਈ, ਪਹਿਲਾਂ ਦੋਸਤੀ ਕਿਵੇਂ ਪਈ, ਕੀ ਸੀ ਉਹ ਸਾਰਾ ਵਰਤਾਂਤ?
ਉਹਨੇ ਪੈਸਾ ਪੂਸਾ ਮੈਨੂੰ ਖੁ ਖੁੱਲ੍ਹਾ ਖਰਚਾ ਦੇਣ ਲੱਗ ਗਿਆ ਅਤੇ ਮੈਂ ਉਹਦੇ ਪਿੱਛੇ ਉੱਥੇ ਝਗੜੇ ਝੁਗੜੇ ਕਰਨ ਲੱਗ ਗਿਆ, ਬੰਦੇ ਕੁੱਟਣ ਲੱਗ ਗਏ ਉਹਦੇ ਪਿੱਛੇ, ਜਿਹਦੇ ਨਾਲ ਗਾਂਧੀ ਦੇ ਸੰਪਰਕ ਸੰਪਰਕ 'ਚ ਆਇਆ।
ਹੂੰ ਹੂੰ
ਬਸ ਉਹਦੇ ਨਾਲ ਲੜਾਈਆਂ ਨਹੀਂ ਲੜਿਆ ਹੈਗਾ, ਯਾਨੀ ਪਿਆਰ ਬਹੁਤ ਗੂੜ੍ਹਾ ਪੈ ਗਿਆ ਸੀ ਉਹਦੇ ਨਾਲ।
ਫਿਰ ਦੋਸਤੀ ਦੁਸ਼ਮਣੀ ਚ ਕਿਵੇਂ ਬਦਲੀ, ਕੀ ਕਾਰਨ ਬਣਿਆ ਉਹ ਕਿ ਆਪਸ 'ਚ ਹੀ ਆਮੋ ਸਾਹਮਣੇ ਹੋ ਗਏ?
ਮਨ ਕੁੱਟ ਕੁਟੱਪਾ ਗਾਂਧੀ ਜਿਹੜਾ ਸੀ ਕਰ ਗਿਆ ਸੀ ਫਤਿਹਗੜ੍ਹ ਸਾਹਿਬ ਕਾਲਜ ਦੇ ਮੂਹਰੇ ਪ੍ਰਧਾਨਗੀ ਪਿੱਛੇ।
ਹੂੰ ਹੂੰ
ਉਹ ਜਿਹੜੇ ਦੋਸਤ ਜਿਹਨਾਂ ਦਾ ਹੋਇਆ ਸੀਗਾ, ਉਹ ਮੇਰੇ ਦੋਸਤ ਮਿੱਤਰ ਬੜੇ ਖਾਸ ਸੀਗੇ। ਤਾਂ ਪਤਾ ਸੀਗਾ ਵੀ ਭਲਵਾਨਾਂ ਨਾਲ ਬਣਦੀ ਨਹੀਂ ਹੈਗੀ ਗਾਂਧੀ ਦੀ, ਅਤੇ ਜਿਸ ਕਰਕੇ ਮੈਂ ਫਿਰ ਭਲਵਾਨਾਂ ਕੋਲ ਜਾਣ ਲੱਗ ਗਿਆ।
ਹੂੰ
ਕਮੈਂਟਾਂ ਵਿੱਚ ਥੋੜ੍ਹੇ ਵੀ ਕਰਨਗੇ ਦੋਗਲਾ, ਝੂਠਾ।
ਦੋਗਲਾ ਵੀ ਕਹਿੰਦੇ ਆ ਤੁਹਾਨੂੰ ਤਾਂ, ਕਹਿੰਦੇ ਨਾ ਗਾਂਧੀ ਦਾ ਹੋਇਆ ਨਾ ਭਲਵਾਨਾਂ ਦਾ ਹੋਇਆ।
ਜਿਹੜੇ ਬੰਦੇ ਮੰਨ ਲਓ ਤੁਹਾਡੀ ਹਿੱਕ 'ਚ ਨਹੀਂ ਵੱਜ ਸਕਦੇ, ਤੁਹਾਡੇ ਬਰਾਬਰ ਨਹੀਂ ਖੜ੍ਹ ਸਕਦੇ, ਤੁਹਾਡੇ ਨਾਲ ਲੜ ਨਹੀਂ ਸਕਦੇ, ਉਹ ਸਿਰਫ ਕਮੈਂਟਾਂ 'ਚ ਹੀ ਗਾਲਾਂ ਕੱਢ ਸਕਦੇ ਨੇ।
ਹੂੰ ਹੂੰ ਵਿੱਕੀ ਗੌਂਡਰ ਨਾਲ ਕਿਵੇਂ ਮੁਲਾਕਾਤ ਹੋਈ ਤੁਹਾਡੀ?
ਸ਼ੁਰੂ ਦੇ ਵਿੱਚ ਜਦੋਂ ਜੇਲ੍ਹ ਜੂਲ ਦੇ ਵਿੱਚ ਗਏ ਨੇ ਉਹ, ਉਦੋਂ ਸਾਡੀਆਂ ਮੁਲਾਕਾਤਾਂ ਉੱਥੇ ਹੋਈਆਂ ਨੇ, ਅਸੀਂ ਇਕੱਠੇ ਹੋਏ ਹਾਂ, ਰੋਟੀ ਵੀ ਖਾਧੀ ਇਕੱਠਿਆਂ ਨੇ, ਸੁੱਖਾ ਕਾਹਲੋਂ ਸਾਰਾ ਜੱਗੂ ਭਗਵਾਨਪੁਰੀਆ ਅਸੀਂ ਇਕੱਠਿਆਂ ਨੇ, ਕਿਉਂਕਿ ਅੰਦਰ ਤਾਂ ਅਕਸਰ ਅਸੀਂ ਵਾਲੀਬਾਲ ਇਕੱਠੇ ਖੇਡੀ ਜਾਂਦੇ ਹੁੰਦੇ ਸੀਗੇ ਸ਼ਾਮ ਨੂੰ।
ਹੂੰ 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 ਡਿੰਪੀ ਚੰਦ ਭਾਨ ਨਾਲ ਤੁਹਾਡੀ ਮੁਲਾਕਾਤ ਕਿਵੇਂ ਹੋਈ? ਉਸ ਨੇ ਕਿਉਂ ਅਜਿਹਾ ਕਦਮ ਚੁੱਕਿਆ ਕਿ ਉਹ ਗੈਂਗਸਟਰਵਾਦ ਦੇ ਕਦਮਾਂ ਤੇ? ਵਿਆਹ ਵੀ ਉਹ ਕੁੜੀ ਨਾਲ ਕਰਾਇਆ ਜਿਹੜੀ ਪਿਸਟਲ ਰੱਖਦੀ ਸੀ, ਪੂਰੇ ਤਕੜੇ ਸ਼ੌਂਕ ਸੀਗੇ ਉਹ।
ਦਾ ਵੀ ਮੈਂ ਉਹ ਇਹੋ ਜਿਹਾ ਬੰਦੇ ਚਾਹੁੰਦੀ ਸੀ ਵੀ ਜਿਹਦੇ ਨਾਲ ਵਿਆਹ ਕਰਾਉਣਾ।
ਹੂੰ
ਉਹਨੇ ਹਫ਼ਤੇ ਦੇ ਵਿੱਚ ਵਿੱਚ ਮੇਰੇ ਨਾਲ ਵਿਆਹ ਕਰਵਾ ਲਿਆ।
ਹੂੰ
ਉਹਨੇ ਸੋਚਿਆ ਨਹੀਂ, ਮੈਂ ਬਹੁਤ ਕੋਸ਼ਿਸ਼ ਕਰੀ, ਉਹਨੂੰ ਬੜਾ ਸਮਝਾਇਆ, ਸਮਝੀ ਨਹੀਂ ਹੈਗੀ, ਕਿਉਂਕਿ ਉਹਦੀ ਉਮਰ ਅਠਾਰਾਂ ਸਾਲ ਸੀ, ਮੇਰੀ ਉਮਰ ਪੈਂਤੀ ਛੱਤੀ ਸੀ, ਅੱਧੋ ਅੱਧ ਫਰਕ ਸੀਗਾ।
ਹੂੰ ਹੂੰ ਹੂੰ
ਚਲੇ ਵੀ ਗਈ ਬੜੀ ਛੇਤੀ ਛੱਡ ਕੇ, ਜਿਹਦੇ 'ਚ ਉਹਦੇ ਜਾਣ ਦਾ ਕਾਰਨ
ਹੂੰ ਜ਼ਿੰਦਗੀ 'ਚ ਹੁਣ ਕੀ ਲੱਗ ਰਿਹਾ, ਕੀ ਖੱਟਿਆ ਕੀ ਪਾਇਆ?
ਵੀਹ ਬਾਈ ਸਾਲਾਂ ਤੋਂ ਮੈਂ, ਤੁਸੀਂ ਐਂ ਮੰਨ ਲਓ ਵੀ ਘਰ ਦੀ ਰੋਟੀ ਨਹੀਂ ਖਾਧੀ, ਵੀ ਜ਼ਿੰਦਗੀ ਬਰਬਾਦ ਹੀ ਹੋ ਗਈ ਇੱਕ ਤਰ੍ਹਾਂ ਦੀ। ਨਾ ਕੋਈ ਕੰਮ ਕਾਰ ਕਰਨ ਜੋਗੇ ਹਾਂ, ਨਾ ਕੋਈ ਅੱਗੇ ਵਧਣ ਜੋਗੇ ਹਾਂ, ਨਾ ਬਾਹਰ ਜਾਣ ਜੋਗੇ ਹਾਂ। ਹੁਣ ਤਾਂ ਜਿਵੇਂ ਡਰ ਜਾਂਦਾ ਮਨ, ਹੁਣ ਤਾਂ ਸੋਚੀਦਾ ਯਾਰ ਵੀ ਕਿੱਥੇ ਕਿਹੜੇ ਕੰਮਾਂ 'ਚ ਫਸ ਗਏ ਸੀਗੇ। ਨੌਜਵਾਨਾਂ ਨੂੰ ਤਾਂ ਹੱਥ ਜੋੜ ਕੇ ਬੇਨਤੀ ਕਰ ਸਕਦਾ ਮੈਂ, ਵੀਰਿਓ ਇਹ ਰਸਤਾ ਜਿਹੜਾ ਬਹੁਤ ਖਤਰਨਾਕ ਹੈ, ਭੁੱਲ ਕੇ ਵੀ ਰਸਤੇ ਨਾ ਪਿਓ, ਕਿਉਂਕਿ ਦਲਦਲ ਹੈ ਇੱਕ, ਜੇ ਤੁਸੀਂ ਇਹਦੇ ਵਿੱਚ ਫਸ ਗਏ ਤਾਂ ਨਿਕਲ ਨਹੀਂ ਸਕਦੇ, ਉਹਦਾ ਐਂਡ ਗੋਲੀ ਹੈ।
ਹੂੰ
ਤਕਰੀਬਨ ਦੇਖਿਆ ਮੈਂ ਜਿੰਨੇ ਵੀ ਗੈਂਗਸਟਰ ਹੋਏ ਨੇ ਉਹ ਪੈਂਤੀ, ਤੀਹ, ਪੈਂਤੀ, ਚਾਲੀ ਚੂਲੀ ਤੱਕ ਤਾਂ ਕੋਈ ਗਿਆ ਨਹੀਂ, ਤੀਹ ਪੈਂਤੀ ਤੱਕ ਇਹ ਦੁਨੀਆ ਤੋਂ ਚਲੇ ਗਏ,
ਹੂੰ ਜਿਹੜਾ ਜੁਗਨੀ ਪੁਲਿਸ ਤੋਂ ਨਹੀਂ ਡਰਦਾ ਸੀਗਾ, ਚਾਰ ਬੰਦਿਆਂ ਦੇ ਸਾਹਮਣੇ ਪੁਲਿਸ ਦੇ ਅੱਖਾਂ ਤੋਂ ਜਿਹੜਾ ਰਫੂ ਚੱਕਰ ਹੋ ਜਾਂਦਾ ਸੀ, ਉਹ ਜੁਗਨੀ ਕਿਵੇਂ ਐਡੇ ਖਤਰਨਾਕ ਰਸਤੇ ਤੋਂ ਵਾਪਸ ਆ ਗਿਆ?
ਭੱਜ ਜਾਂਦੇ ਸੀ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਇੰਨੀ ਹੋ ਗਈ, ਨਿਮਰਤਾ ਹੀ ਇੰਨੀ ਆ ਗਈ ਸੱਚੇ ਪਾਤਸ਼ਾਹ ਦੀ ਵੀ ਆਪਾਂ ਮੈਂ ਛੇਤੀ ਛੇਤੀ ਲੜਦਾ ਨਹੀਂ ਕਿਸੇ ਨਾਲ।
ਹੂੰ ਬਹੁਤ ਸਾਰੇ ਨੌਜਵਾਨ ਆਪਣਾ ਨਾਮ ਚਮਕਾਉਣਾ ਚਾਹੁੰਦੇ ਨੇ, ਭਾਵੇਂ ਕਿ ਉਹਨਾਂ ਨੂੰ ਗਲਤ ਰਸਤਾ ਹੀ ਕਿਉਂ ਨਾ ਅਪਣਾਉਣਾ ਪੈ ਜੇ। ਤਾਂ ਇਹ ਗਲਤ ਰਸਤਾ ਕਿਵੇਂ ਆਪਣਿਆਂ ਤੋਂ ਦੂਰ ਕਰ ਦਿੰਦਾ ਹੈ ਤੇ ਉਸ ਦੀ ਕੀ ਸਜ਼ਾ ਭੁਗਤਣੀ ਪੈਂਦੀ ਆ, ਉਹਨਾਂ ਸਾਰੇ ਹਾਲਾਤਾਂ ਤੇ ਅੱਜ ਗੱਲਬਾਤ ਕਰਾਂਗੇ ਅੱਜ ਦੇ ਪੋਡਕਾਸਟ 'ਚ। ਤੇ ਕਿਸੇ ਸਮੇਂ ਜਿਸ ਨਾਮ ਦੀ ਤੂਤੀ ਬੋਲਦੀ ਸੀ, ਉਹ ਸ਼ਖਸ ਅੱਜ ਸਾਡੇ ਨਾਲ ਨੇ, ਮੌਜੂਦ ਨੇ, ਗੁਰਵਿੰਦਰ ਸਿੰਘ ਜੁਗਨੀ। ਸਾਰੀ ਗੱਲਬਾਤ ਕਰਾਂਗੇ ਕਿ ਕਿਵੇਂ ਗੁਰਵਿੰਦਰ ਸਿੰਘ ਜੁਗਨੀ ਬਣਿਆ ਤੇ ਕਿਵੇਂ ਪੁਲਿਸ ਦਾ ਜਿਹੜਾ ਖੌਫ ਉਹਨਾਂ ਤੋਂ ਜਿਹੜਾ ਦੂਰ ਹੋਇਆ ਸੀ। ਇੱਥੇ ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਡਿੰਪੀ ਚੰਦਭਾਨ ਵਰਗੇ ਜਿਹੜੇ ਗੈਂਗਸਟਰ ਸੀ, ਉਹਨਾਂ ਨਾਲ ਬਾਈ ਨੇ ਮੁਲਾਕਾਤ ਵੀ ਕੀਤੀ ਹੈ ਤੇ ਉਹਨਾਂ ਨਾਲ ਦਿਨ ਵੀ ਹੰਢਾਏ ਨੇ। ਕੀ ਸੀ ਉਹ ਸਾਰਾ ਵੇਰਵਾ, ਕੀ ਸੀ ਉਹ ਸਾਰੇ ਹਾਲਾਤ, ਅੱਜ ਦੇ ਪੋਡਕਾਸਟ ਵਿੱਚ ਤੁਹਾਡੇ ਨਾਲ ਸਾਰੀ ਗੱਲਬਾਤ ਜਿਹੜੀ ਆ ਸਾਂਝੀ ਕਰਦੇ ਆ। ਪਹਿਲਾਂ ਬਾਈ ਦਾ ਸਵਾਗਤ ਕਰਦੇ ਆ। ਬਹੁਤ ਬਹੁਤ ਸਵਾਗਤ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਦਾਸ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਗੁਰਵਿੰਦਰ ਸਿੰਘ ਜੁਗਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਪਾਂ ਦੇਖ ਰਹੇ ਹਾਂ ਕਿ ਆਪਣਾ ਨਾਮ ਬਣਾਉਣ ਦੇ ਲਈ ਬਹੁਤ ਸਾਰੇ ਨੌਜਵਾਨ ਲੱਗੇ ਹੋਏ ਨੇ, ਭਾਵੇਂ ਉਹਨਾਂ ਨੂੰ ਗਲਤ ਰਸਤਾ ਹੀ ਅਪਣਾਉਣਾ ਪੈ ਜੇ, ਜਾਣੀ ਕਿ ਆਪਾਂ ਸਿੱਧੇ ਸ਼ਬਦਾਂ 'ਚ ਕਹਿ ਸਕਦੇ ਹਾਂ ਕਿ ਲੜਾਈ ਝਗੜਿਆਂ 'ਚ ਹੀ ਕਿਉਂ ਨਾ ਉਤਰਨਾ ਪੈ ਜੇ। ਤਾਂ ਤੁਸੀਂ ਕਿਉਂ ਲੜਾਈ ਝਗੜਿਆਂ 'ਚ ਪਏ ਤੇ ਪਹਿਲੀ ਲੜਾਈ ਕਿਹੜੀ ਹੋਈ ਸੀ ਜਿਸ ਵਿੱਚ ਤੁਹਾਨੂੰ ਉਹ ਹਾਲਾਤ ਜਿਹੜੇ ਆ ਸਾਹਮਣੇ ਲੈ ਕੇ ਆਣੇ ਪੈ ਗਏ ਕਿ ਗੁਰਵਿੰਦਰ ਸਿੰਘ ਤੋਂ ਜੁਗਨੀ ਬਣਨਾ ਪੈ ਗਿਆ?
ਦੇਖੋ, ਸ਼ੁਰੂ ਸ਼ੁਰੂ ਦੀਆਂ ਗੱਲਾਂ ਨੇ, ਬਚਪਨਾ ਸੀਗਾ, ਸੋਲਾਂ ਸਤਾਰਾਂ ਸਾਲ ਦੀ ਉਮਰ ਸੀਗੀ।
ਹੂੰ
ਛੋਟੇ ਮੋਟੇ ਝਗੜੇ ਹੋ ਜਾਂਦੇ ਨੇ ਸਕੂਲ ਟਾਈਮ, ਪਲੱਸ ਵਨ ਪਲੱਸ ਟੂ ਦਾ ਪ੍ਰਧਾਨ ਲਾਤਾ ਸੀ ਮੁੰਡਿਆਂ ਨੇ ਸਕੂਲ ਦਾ ਹੀ, ਜਿਹਦੇ ਵਿੱਚ ਕਹਿੰਦੇ ਛੋਟੀ ਉਮਰ 'ਚ ਉਤਸ਼ਾਹ ਜ਼ਿਆਦਾ ਮਿਲ ਗਿਆ, ਵੱਡਾ ਮਿਲ ਗਿਆ ਅਤੇ ਕੁੱਟ ਕੁਟਾਪਾ ਕਰਨ ਲੱਗ ਗਏ, ਮਾਸਟਰਾਂ ਨਾਲ ਵੀ ਲੜਨ ਲੱਗ ਗਿਆ ਸੀਗਾ।
ਹੂੰ ਜੀ, ਹੂੰ
ਛੋਟੀ ਉਮਰ 'ਚ ਮਾਸਟਰਾਂ ਨਾਲ ਵੀ ਕੁੱਟ ਕੁਟਾਪਾ ਹੋਣ ਲੱਗ ਗਿਆ, ਜਿਹਦੇ 'ਚ ਮੇਰਾ ਡੈਡੀ ਆਪਣਾ ਮੈਨੂੰ ਸਕੂਲ ਦੇ ਵਿੱਚ ਆ ਕੇ ਢਾਹ ਲੈਣਾ, ਮਾਸਟਰਾਂ ਮੂਹਰੇ ਸਾਹਮਣੇ ਡਾਂਗ ਫੇਰਨੀ, ਡੰਡਾ ਫੇਰਨਾ ਆਮ ਗੱਲ ਹੋ ਗਈ ਸੀ।
ਹੂੰ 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 ਹੂੰ
ਜਿਹਦੇ 'ਚ ਛੋਟੀ ਉਮਰ ਦੇ ਵਿੱਚ ਜਦੋਂ ਇਹ ਕੁੱਟ ਕੁਟਾਪਾ ਮਾਸਟਰਾਂ ਸਾਹਮਣੇ ਹੋਣਾ, ਮੁੰਡਿਆਂ ਸਾਹਮਣੇ ਹੋਣਾ, ਮੈਂ ਆਪਣੀ ਗਿਲਟੀ ਫੀਲ ਕਰਨਾ ਆਪਣੇ ਆਪ ਨੂੰ ਵੀ ਯਾਰ ਵੀ ਉਹ ਜਿਹੜੀਆਂ ਫੀਲਿੰਗ ਸੀਗੀਆਂ ਉਹ ਮੇਰੀਆਂ ਅੱਗੇ ਜਾ ਕੇ ਵੱਡੇ ਪੱਧਰ 'ਤੇ ਹੋ ਗਈਆਂ, ਜਿਵੇਂ ਕੇਸ, ਪਰਚੇ, ਲੜਾਈ ਝਗੜੇ।
ਹੂੰ ਹੂੰ ਹੂੰ
ਸਕੂਲ ਟਾਈਮ ਤੋਂ ਕਾਲਜ I T Bassi Pathana, Mata college Fatehgarh Sahib, ਛੇ ਵਜੇ ਮੋਹਾਲੀ, ਉੱਥੋਂ ਜਿਵੇਂ ਐਂਟਰ ਹੁੰਦੇ ਹੁੰਦੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੱਕ ਇੱਕ ਵੱਡੇ ਪੱਧਰ 'ਤੇ ਜਿਹੜੀਆਂ ਲੜਾਈਆਂ ਸਾਡੀਆਂ ਸ਼ੁਰੂ ਹੋ ਗਈਆਂ ਸੀ।
ਹੂੰ ਹੂੰ ਤਾਂ ਇਹ ਲੜਾਈਆਂ ਦੇ ਦਰਮਿਆਨ ਪੁਲਿਸ ਦਾ ਖੌਫ ਵੀ ਹੋਇਆ ਹੋਣਾ, ਪੁਲਿਸ ਦਾ ਤਸ਼ੱਦਦ ਵੀ ਹੋਇਆ ਹੋਣਾ। ਜਦੋਂ ਤੁਸੀਂ ਸਤਾਰਾਂ ਸਾਲ ਦੇ ਸੀ, ਤੁਸੀਂ ਦੱਸਿਆ ਸੀ ਇੱਕ ਵਾਰੀ ਕਿ ਸਤਾਰਾਂ ਸਾਲ ਦੀ ਉਮਰ 'ਚ ਪਰਚਾ ਪੈ ਗਿਆ ਸੀ, ਉਦੋਂ ਕਿਵੇਂ ਤੁਹਾਨੂੰ ਟੌਰਚਰ ਕੀਤਾ ਗਿਆ? ਕੀ ਉਹ ਟੌਰਚਰ ਦਾ ਬਿਲਕੁਲ ਵੀ ਤੁਹਾਨੂੰ ਖੌਫ ਨਹੀਂ ਰਿਹਾ ਕਿ ਅੱਗੇ ਜਾ ਕੇ ਸਾਡੇ ਪਿੰਡ ਤੇ ਇਹ ਕੁਝ ਹੋਏਗਾ?
ਦੇਖੋ, ਟੌਰਚਰ ਸੀਗਾ, ਸਤਾਰਾਂ ਅਠਾਰਾਂ ਸਾਲ ਦੀ ਉਮਰ ਸੀਗੀ ਅਤੇ ਸਾਡੀ ਜ਼ਮੀਨ ਦਾ ਹੀ ਰੌਲਾ ਸੀਗਾ।
ਹੂੰ ਹੂੰ
ਸ਼ਹਿਰ ਆਪਣੇ ਬੱਸੀ ਪਠਾਣਾ ਇੱਥੇ ਹੀ ਜ਼ਮੀਨ ਦਾ ਹੀ ਰੌਲਾ ਸੀਗਾ।
ਹੂੰ
ਜ਼ਮੀਨ ਦੇ ਵਿੱਚ ਕੋਈ ਅਣਪਛਾਤੇ ਬੰਦੇ ਆ ਕੇ ਸਾਡੀ ਜ਼ਮੀਨ ਦਾ ਰੌਲਾ ਸੀਗਾ, ਆ ਕੇ ਕਬਜ਼ਾ ਲੈ ਲਿਆ ਸੀ ਉਹਨਾਂ ਨੇ, ਜਿਹਦੇ ਵਿੱਚ ਨਵਾਂ ਖੂਨ ਸੀ, ਜਵਾਨੀ ਜੋਸ਼ ਮਾਰਦੀ ਹੁੰਦੀ ਹੈ, ਅਤੇ ਮੈਂ ਆਪਣਾ ਲੈ ਕੇ ਜਿਵੇਂ ਇੱਥੋਂ ਕਿਰਪਾਨ ਘਰੋਂ ਜਿਵੇਂ ਮੈਂ ਇਕੱਲਾ ਹੀ ਜਾ ਕੇ ਲੜ ਪਿਆ ਸੀ ਉਹਨਾਂ ਦੇ ਨਾਲ, ਜਿਹਦੇ ਵਿੱਚ ਝਗੜਾ ਝੁਗੜਾ ਹੋਇਆ, ਉਹ ਭੱਜ ਭੁੱਜ ਗਏ ਅਤੇ ਉਹਨਾਂ ਨੇ ਪੁਲਿਸ ਬੁਲਾ ਲਈ।
ਹੂੰ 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 ਹੂੰ
ਪੁਲਿਸ ਵਾਲੇ ਮੈਨੂੰ ਚੱਕ ਕੇ ਲੈ ਆਏ ਡੀ ਐਸ ਪੀ ਦਫ਼ਤਰ ਬੱਸੀ ਪਠਾਣਾ।
ਹੂੰ
ਫਿਰ ਉਹਨਾਂ ਨੇ ਮੇਰੇ 'ਤੇ ਤਸ਼ੱਦਦ ਕੀਤਾ, ਬਹੁਤ ਜ਼ਿਆਦਾ ਕੁੱਟਿਆ ਮਾਰਿਆ, ਪੁੱਠਾ ਲਟਕਾਇਆ। ਦੋ ਤਿੰਨ ਦਿਨ ਲਗਾਤਾਰ ਮੇਰਾ ਰਿਮਾਂਡ ਚੱਲਿਆ ਅਤੇ ਜਿਹਦੇ ਵਿੱਚ ਆਪ ਜਿਹੜਾ ਖੌਫ ਸੀਗਾ ਪੁਲਿਸ ਵਾਲਾ, ਡਰ ਵਾਲਾ ਡਰ ਮਨ ਦੇ ਵਿੱਚ ਉਹ ਚੱਕ ਹੋ ਗਿਆ।
ਹੂੰ ਹੂੰ
ਅਤੇ
ਕੀ ਕੀ ਕੀਤਾ ਸੀ ਉਦੋਂ ਇੰਟਰੋਗੇਟ, ਕੀ ਕੀ ਹੋਇਆ?
ਦੇਖੋ, ਜਿਵੇਂ ਪੁੱਠਾ ਲਟਕਾ ਕੇ ਪੱਖੇ ਨਾਲ ਬੰਨ੍ਹ ਕੇ ਡਾਂਗਾਂ ਫੇਰਨੀਆਂ ਪੈਰਾਂ ਦੀਆਂ ਤਲੀਆਂ 'ਤੇ, ਅਤੇ ਹੋਰ ਜਿਵੇਂ ਹੋ ਸਕਦਾ ਅਲਫ ਨੰਗੇ ਕਰਕੇ ਕਰੰਟ ਵਗੈਰਾ ਲਾਉਣਾ ਸਕੂਟਰ ਦਾ, ਅਤੇ ਹੋਰ ਬਹੁਤ ਤਰ੍ਹਾਂ ਤਰ੍ਹਾਂ ਦੇ ਤਸ਼ੱਦਦ ਉਹਨਾਂ ਨੇ ਕੀਤੇ, ਜਿਹਦੇ ਵਿੱਚ ਛੋਟੀ ਉਮਰ ਦੇ ਵਿੱਚ ਆਪਾਂ ਨੂੰ ਜਿਹੜਾ ਡਰ ਸੀਗਾ ਮਨ ਦੇ ਵਿੱਚ ਉਹ ਲਹਿ ਗਿਆ ਸੀਗਾ।
ਹੂੰ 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 ਹੂੰ
ਅਤੇ ਇੱਕ
ਜੇ ਉਹ ਡਰ ਤੁਸੀਂ ਉਦੋਂ ਹੀ ਬਿਠਾ ਲੈਂਦੇ ਮਨ 'ਚ ਯਾਰ ਵੀ ਹੁਣ ਨਹੀਂ ਗਲਤ ਕੰਮ ਕਰਨਾ, ਕੀ ਲੱਗਦਾ ਨਹੀਂ ਕਿ ਉਦੋਂ ਹੀ ਸ਼ਾਇਦ ਸੁਧਰ ਜਾਂਦੇ, ਬਾਕੀ ਲੜਾਈਆਂ ਨਾ ਹੀ ਹੁੰਦੀਆਂ?
ਉਹ ਉਸ ਤੋਂ ਬਾਅਦ ਮੇਰੇ ਘਰਦਿਆਂ ਨੇ ਦੇਖਿਆ ਵੀ ਇਹ ਸਾਡਾ ਮੁੰਡਾ ਵਿਗੜ ਰਿਹਾ।
ਹੂੰ
ਉਹਨਾਂ ਨੇ ਮੇਰਾ ਪਾਸਪੋਰਟ ਬਣਾ ਬਣਾਤਾ ਸੀਗਾ।
ਹੂੰ
ਪਾਸਪੋਰਟ ਬਣਾ ਕੇ ਮੈਨੂੰ ਬਾਹਰ ਭੇਜਣ ਲੱਗੇ ਸੀਗੇ, ਤਿਆਰੀਆਂ ਸੀਗੀਆਂ ਬਾਹਰ ਦੀਆਂ।
ਹੂੰ
ਬਸ ਕਹਿੰਦੇ ਜਿਵੇਂ ਕਿਸੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਬਾਹਰ ਜਾ ਰਿਹਾ।
ਹੂੰ
ਉਹਦੇ 'ਚ ਫਿਰ ਮੇਰਾ ਇੱਕ ਝਗੜਾ ਹੋ ਗਿਆ, ਜਿਹਦੇ ਵਿੱਚ ਮੇਰਾ ਪਾਸਪੋਰਟ ਵੀ ਜ਼ਬਤ ਹੋਇਆ।
ਹੂੰ ਹੂੰ
ਪਾਸਪੋਰਟ ਮੇਰਾ ਹੁਣ ਮਿਲਿਆ ਮੈਨੂੰ ਚੌਵੀ ਸਾਲਾਂ ਬਾਅਦ।
ਜੀ।
ਹਾਂਜੀ, ਅਤੇ ਪਾਸਪੋਰਟ ਜ਼ਬਤ ਹੋਣ ਤੋਂ ਬਾਅਦ ਫਿਰ ਤਾਂ ਲੜਾਈਆਂ ਫਿਰ ਲਗਾਤਾਰ ਹੀ ਹੋਣ ਲੱਗ ਗਈਆਂ। ਇੱਕ ਦਿਨ 'ਚ ਦਸ ਦਸ ਲੜਾਈਆਂ ਹੋਈਆਂ ਨੇ, ਦਸ ਦਸ ਫੈਸਲੇ ਵੀ ਹੋਏ ਨੇ।
ਹੂੰ ਹੂੰ ਤੇ ਗਾਂ ਗਾਂਧੀ ਗਰੁੱਪ ਨਾਲ ਦੁਸ਼ਮਣੀ ਕਿਵੇਂ ਪਈ, ਪਹਿਲਾਂ ਦੋਸਤੀ ਕਿਵੇਂ ਪਈ, ਕੀ ਸੀ ਉਹ ਸਾਰਾ ਵਰਤਾਂਤ?
ਹਾਂਜੀ ਹਾਂ, ਪਰਚੇ ਵੀ ਹੋਏ ਨੇ।
ਗਾਂਧੀ ਨਾਲ, ਰੁਪਿੰਦਰ ਗਾਂਧੀ ਸੀ, ਉਹਦੇ ਨਾਲ ਮੇਰੀ ਦੋਸਤੀ ਉੱਨੀ ਸੌ ਪਚਾਨਵੇਂ ਛਿਆਨਵੇਂ ਵਿੱਚ ਪਈ ਆ। ਮੰਡੀ ਗੋਬਿੰਦਗੜ੍ਹ ਜਦੋਂ ਮੈਂ ਜਾਣਾ ਸ਼ੁਰੂ ਕਰਿਆ ਅਤੇ ਮੈਂ ਉੱਥੇ ਮੰਨ ਲਓ ਕੰਪਿਊਟਰ ਸਿੱਖਣ ਦੇ ਬਹਾਨੇ ਘਰੋਂ ਚਲੇ ਜਾਣਾ।
ਹੂੰ ਹੂੰ
ਉੱਥੇ ਦਾ ਲਾਲਾ ਸੀ ਗੋਬਿੰਦਗੜ੍ਹ ਦਾ,
ਹੂੰ
ਉਹਨੇ ਪੈਸਾ ਪੂਸਾ ਮੈਨੂੰ ਖੁ ਖੁੱਲ੍ਹਾ ਖਰਚਾ ਦੇਣ ਲੱਗ ਗਿਆ ਅਤੇ ਮੈਂ ਉਹਦੇ ਪਿੱਛੇ ਉੱਥੇ ਝਗੜੇ ਝੁਗੜੇ ਕਰਨ ਲੱਗ ਗਿਆ, ਬੰਦੇ ਕੁੱਟਣ ਲੱਗ ਗਏ ਉਹਦੇ ਪਿੱਛੇ, ਜਿਹਦੇ ਨਾਲ ਗਾਂਧੀ ਦੇ ਸੰਪਰਕ ਸੰਪਰਕ 'ਚ ਆਇਆ, ਮੈਂ ਖੰਨੇ ਜਾਣ ਲੱਗ ਗਿਆ।
ਹੂੰ ਹੂੰ ਹੂੰ
ਬਸ ਉਹਦੇ ਨਾਲ ਲੜਾਈਆਂ ਨਹੀਂ ਲੜਿਆ ਹੈਗਾ, ਯਾਨੀ ਪਿਆਰ ਬਹੁਤ ਗੂੜ੍ਹਾ ਪੈ ਗਿਆ ਸੀ ਉਹਦੇ ਨਾਲ।
ਹੂੰ
ਉਹਦੇ ਕੋਲ ਉੱਥੇ ਮੈਂ ਜਿਹਦੇ ਨਾਲ ਅੱਠ ਸਾਲ ਮੈਂ ਮੰਡੀ ਗੋਬਿੰਦਗੜ੍ਹ ਰਿਹਾ ਉਹ ਲਾਲੇ ਨਾਲ, ਫਿਰ ਸੱਤ ਅੱਠ ਸਾਲ ਜਿਹਦੇ ਵਿੱਚੋਂ ਤਿੰਨ ਚਾਰ ਸਾਲ ਮੈਂ ਉਹਦੇ ਨਾਲ ਹੀ ਰਿਹਾ ਉੱਥੇ।
ਹੂੰ ਫਿਰ ਦੋਸਤੀ ਦੁਸ਼ਮਣੀ 'ਚ ਕਿਵੇਂ ਬਦਲੀ, ਕੀ ਕਾਰਨ ਬਣਿਆ ਉਹ ਕਿ ਆਪਸ 'ਚ ਹੀ ਆਮੋ ਸਾਹਮਣੇ ਹੋ ਗਏ ਫਿਰ?
ਮੰਡੀ ਦੇਖੋ, ਉਹ ਇੱਦਾਂ ਹੋਇਆ, ਫਤਿਹਗੜ੍ਹ ਸਾਹਿਬ ਮਾਤਾ ਜੀ ਕਾਲਜ ਦੀ ਪ੍ਰਧਾਨਗੀ ਪਿੱਛੇ ਝਗੜਾ ਹੋਇਆ, ਜਿਹਦੇ ਵਿੱਚ ਮੈਂ ਅੰਦਰ ਸੀਗਾ
ਹੂੰ ਹੂੰ
ਜੇਲ੍ਹ ਦੇ ਵਿੱਚ, ਜਿਹਦੇ ਵਿੱਚ ਅੰਦਰ ਗਿਆ ਜੇਲ੍ਹ ਦੇ ਵਿੱਚ ਤਾਂ ਮੈਨੂੰ
ਜੀ। ਹੂੰ
ਅੰਦਰ ਮਿਲਣ ਆਏ ਦੋਸਤ ਮੇਰੇ, ਜਿਹਦੇ ਚੋਂ ਕੁੱਟ ਕੁਟੱਪਾ ਗਾਂਧੀ ਜਿਹੜਾ ਸੀ ਕਰ ਗਿਆ ਸੀ ਫਤਿਹਗੜ੍ਹ ਸਾਹਿਬ ਕਾਲਜ ਦੇ ਮੂਹਰੇ ਪ੍ਰਧਾਨਗੀ ਪਿੱਛੇ।
ਹੂੰ ਹੂੰ
ਅਤੇ ਉਹ ਜਿਹੜੇ ਦੋਸਤ ਜਿਹਨਾਂ ਦਾ ਹੋਇਆ ਸੀਗਾ, ਉਹ ਮੇਰੇ ਦੋਸਤ ਮਿੱਤਰ ਬੜੇ ਖਾਸ ਸੀਗੇ, ਮੇਰੇ ਬਹੁਤ ਕਲੋਜ਼ ਸੀਗੇ, ਮੇਰੇ ਭਾਈਆਂ ਵਰਗਾ ਪਿਆਰ ਸੀ ਉਹਨਾਂ ਨਾਲ।
ਹੂੰ ਹੂੰ ਹੂੰ
ਉਹ ਜਦੋਂ ਮਿਲਣ ਆਏ, ਮੇਰੀ ਜ਼ਮਾਨਤ ਹੋਈ ਤਾਂ ਉਹਨਾਂ ਨੇ ਆ ਕੇ ਮੇਰੇ ਕੋਲ ਰੋਏ, ਦੱਸਿਆ ਵੀ ਬਾਈ ਇੱਦਾਂ ਹੋ ਗਿਆ।
ਹੂੰ ਹੂੰ
ਤਾਂ ਫਿਰ ਅਸੀਂ ਉਸ ਤੋਂ ਬਾਅਦ ਮੇਰੀ ਜਿਹੜੀ ਟਾਈ ਅਪ ਹੋ ਗਿਆ ਰੁਪਿੰਦਰ ਗਾਂਧੀ ਨਾਲ, ਅਤੇ ਅਸੀਂ ਭਲਵਾਨ ਗਰੁੱਪ ਨਾਲ ਮਿਲ ਕੇ ਖੰਨੇ ਜਾਣ ਲੱਗ ਗਏ ਸੀਗੇ।
ਹੂੰ
ਭਲਵਾਨ ਗਰੁੱਪ ਨੂੰ ਸਪੋਰਟ ਮਿਲ ਗਈ, ਭਲਵਾਨ ਗਰੁੱਪ ਦੇ ਨਾਲ।
ਪਹਿਲਵਾਨਾਂ ਦੇ ਸੰਪਰਕ 'ਚ ਕਿਵੇਂ ਆਏ, ਪਹਿਲਵਾਨਾਂ ਦੇ ਨਾਲ ਕਿਵੇਂ ਜਿਹੜਾ ਫਿਰ ਦੋਸਤੀ ਬਣੀ?
ਭਲਵਾਨਾਂ ਦੇ ਨਾਲ ਦੋਸਤੀ ਐਂ ਪੈ ਗਈ, ਸਾਨੂੰ ਪਤਾ ਸੀਗਾ, ਮੈਨੂੰ ਤਾਂ ਪਤਾ ਸੀਗਾ ਵੀ ਭਲਵਾਨਾਂ ਨਾਲ ਬਣਦੀ ਨਹੀਂ ਹੈਗੀ ਗਾਂਧੀ ਦੀ, ਅਤੇ ਜਿਸ ਕਰਕੇ ਮੈਂ ਫਿਰ ਭਲਵਾਨਾਂ ਕੋਲ ਜਾਣ ਲੱਗ ਗਿਆ, ਭਲਵਾਨਾਂ ਨੂੰ ਮਿਲਣ ਲੱਗ ਗਿਆ।
ਹੂੰ
ਹਮੇਸ਼ੀ ਹੁੰਦਾ ਸੀਗਾ ਮੁੰਡਾ ਭਲਵਾਨ, ਉਹ ਮਰ ਲਿਆ, ਡੈਥ ਹੋ ਗਈ ਉਹਦੀ।
ਹੂੰ
ਅਤੇ ਉਹਦੇ ਸੰਪਰਕ ਦੇ ਵਿੱਚ ਇਹਦਾ ਭਲਵਾਨ ਦਾ ਹੀ ਆਪਣਾ ਫਾਈਨਾਂਸ ਦਾ ਕੰਮ ਹੁੰਦਾ ਸੀਗਾ ਮਲੋਹ ਰੋਡ 'ਤੇ, ਸੰਧੂ ਫਾਈਨਾਂਸ ਦਾ ਜਾ ਕੇ ਦਫ਼ਤਰ ਬੈਠਣ ਲੱਗ ਗਏ ਸੀ ਉਹਦੇ ਕੋਲ।
ਹੂੰ ਹੂੰ ਹੂੰ
ਪਿਆਰ ਗੂੜ੍ਹਾ ਪੈ ਗਿਆ ਉਹਦੇ ਨਾਲ।
ਹੂੰ
ਹਾਂਜੀ ਹਾਂ।
ਜ਼ਿੰਦਗੀ 'ਚ ਹੁਣ ਕੀ ਲੱਗ ਰਿਹਾ, ਕੀ ਖੱਟਿਆ ਕੀ ਪਾਇਆ ਉਸ ਟਾਈਮ ਤੋਂ?
ਦੇਖੋ, ਖੱਟਿਆ ਪਾਇਆ ਤਾਂ ਕੁਛ ਨਹੀਂ ਜੀ, ਜ਼ਿੰਦਗੀ ਬਰਬਾਦ ਹੀ ਹੋਈ ਆ। ਤੁਹਾਨੂੰ ਐਵੇਂ ਦੱਸਾਂ ਜੀ, ਪਰਚੇ ਹੋ ਗਏ, ਜ਼ਿੰਦਗੀ ਬਰਬਾਦ ਹੋ ਗਈ, ਬਾਹਰ ਨਹੀਂ ਜਾ ਸਕਦੇ ਅਤੇ ਬੜੀਆਂ ਮੁਸੀਬਤਾਂ ਝੱਲੀਆਂ ਨੇ, ਬਹੁਤ ਤਸੀਹੇ ਝੱਲੇ ਨੇ।
ਹੂੰ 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 ਹੂੰ
ਔਰ ਹੁਣ ਤਾਂ ਜਿਵੇਂ ਡਰ ਜਾਂਦਾ ਮਨ, ਹੁਣ ਤਾਂ ਸੋਚੀਦਾ ਯਾਰ ਵੀ ਕਿੱਥੇ ਕਿਹੜੇ ਕੰਮਾਂ 'ਚ ਫਸ ਗਏ ਸੀਗੇ, ਵੀ ਜ਼ਿੰਦਗੀ ਬਰਬਾਦ ਹੀ ਹੋ ਗਈ ਇੱਕ ਤਰ੍ਹਾਂ ਦੀ।
ਹੂੰ
ਨਾ ਕੋਈ ਕੰਮ ਕਾਰ ਕਰਨ ਜੋਗੇ ਹਾਂ, ਨਾ ਕੋਈ ਅੱਗੇ ਵਧਣ ਜੋਗੇ ਹਾਂ, ਨਾ ਬਾਹਰ ਜਾਣ ਜੋਗੇ ਹਾਂ।
ਹੂੰ
ਤਾਂ ਪਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ, ਸਾਹਿਬਜ਼ਾਦਿਆਂ ਨੇ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਕਿਰਪਾ ਦੇ ਨਾਲ ਪਰਚੇ ਵੀ ਹੋਏ ਨੇ ਅਤੇ ਪਰਚੇ ਬਰੀ ਵੀ ਹੋਏ ਆ, ਜੇਲ੍ਹਾਂ ਵੀ ਕੱਟੀਆਂ ਨੇ, ਤਸੀਹੇ ਵੀ ਝੱਲੇ ਨੇ।
ਹੂੰ ਹੂੰ
ਪਰ ਅੱਜ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਰੇ ਪਰਚੇ ਬਰੀ ਹੋ ਗਏ ਨੇ ਅਤੇ ਵਧੀਆ ਸਕੂਨ ਦੀ ਜ਼ਿੰਦਗੀ ਜੀ ਰਿਹਾ।
ਜੀ। ਨਾਭਾ ਜੇਲ੍ਹ ਬ੍ਰੇਕ ਕਾਂਡ ਹੁੰਦਾ ਹੈ ਤਾਂ ਉਹ ਕੀ ਸੀਗਾ, ਉਦੋਂ ਕਿੱਥੇ ਸੀ ਤੁਸੀਂ, ਵਿੱਕੀ ਗੌਂਡਰ ਨਾਲ ਕਿਵੇਂ ਮੁਲਾਕਾਤ ਹੋਈ ਤੁਹਾਡੀ?
ਉਹ ਜਿਹੜਾ ਨਾਭਾ ਬ੍ਰੇਕ ਕਾਂਡ ਹੋਇਆ ਸੀਗਾ, ਉਹ ਮੈਂ ਉਸ ਟਾਈਮ ਮੈਂ ਜੇਲ੍ਹ ਦੇ ਵਿੱਚ ਨਹੀਂ ਸੀ ਹੈਗਾ, ਉਸ ਤੋਂ ਪਹਿਲਾਂ ਗਿਆ ਸੀ ਮੈਂ ਜੇਲ੍ਹ।
ਹੂੰ
ਉਸ ਤੋਂ ਜਦੋਂ ਨਾਭਾ ਬ੍ਰੇਕ ਕਾਂਡ ਹੋਇਆ ਅਤੇ ਉਸ ਟਾਈਮ ਮੈਂ ਆਪਣਾ ਫਤਿਹਗੜ੍ਹ ਸਾਹਿਬ ਹੀ ਸੀਗਾ, ਯਾਨੀ ਉਹ ਉਹਨਾਂ ਦੇ ਸੰਪਰਕ ਦੇ ਵਿੱਚ ਨਹੀਂ ਸੀ ਉਸ ਟਾਈਮ।
ਹੂੰ ਹੂੰ ਹੂੰ। ਤੇ ਮੁ- ਅ, ਮੁਲਾਕਾਤ ਹੋਈ ਵਿੱਕੀ ਗੌਂ- ਗੌਂਡਰ ਨਾਲ ਕਦੇ ਕੋਈ ਸੰਪਰਕ ਹੋਇਆ?
ਨਹੀਂ, ਸ਼ੁਰੂ ਦੇ ਵਿੱਚ ਜਦੋਂ ਜੇਲ੍ਹ ਜੂਲ ਦੇ ਵਿੱਚ ਗਏ ਨੇ ਉਹ, ਉਦੋਂ ਸਾਡੀਆਂ ਮੁਲਾਕਾਤਾਂ ਉੱਥੇ ਹੋਈਆਂ ਨੇ, ਅਸੀਂ ਇਕੱਠੇ ਹੋਏ ਹਾਂ, ਰੋਟੀ ਵੀ ਖਾਧੀ ਇਕੱਠਿਆਂ ਨੇ, ਸੁੱਖਾ ਕਾਹਲੋਂ ਸਾਰਾ ਜੱਗੂ ਭਗਵਾਨਪੁਰੀਆ ਅਸੀਂ ਇਕੱਠਿਆਂ ਨੇ, ਕਿਉਂਕਿ ਅੰਦਰ ਤਾਂ ਅਕਸਰ ਅਸੀਂ ਵਾਲੀਬਾਲ ਇਕੱਠੇ ਖੇਡੀ ਜਾਂਦੇ ਹੁੰਦੇ ਸੀਗੇ ਸ਼ਾਮ ਨੂੰ।
ਹੂੰ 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 ਹੂੰ
ਬੜਾ ਸ਼ੌਕੀਨ ਸੀ ਉਹ ਵਾਲੀਬਾਲ ਖੇਡਣ ਦਾ, ਅਸੀਂ ਇਕੱਠੇ ਖੇਡੀ ਜਾਂਦੇ ਹੁੰਦੇ ਸੀਗੇ ਸਾਰੇ।
ਹੂੰ ਹੂੰ
ਅਸੀਂ ਗੇਮ ਗੂਮ ਸ਼ਾਮ ਨੂੰ ਲਾਉਣੀ, ਸ਼ਾਮ ਨੂੰ ਇਕੱਠੇ ਹੋ ਜਾਣਾ ਸਾਰਿਆਂ ਨੇ।
ਹੂੰ
ਹਾਂਜੀ, ਜਿੰਮ ਵਗੈਰਾ, ਜਿੰਮ ਦਾ ਸਮਾਨ ਪਿਆ ਹੁੰਦਾ ਸੀਗਾ ਅੰਦਰ ਹੀ, ਜਿੰਮ ਵਗੈਰਾ ਇਕੱਠਿਆਂ ਲਾਉਣੀ ਅਸੀਂ।
ਹੂੰ
ਮੇਰੇ ਦੋਸਤ ਮੁੰਡੇ ਦੁਨੀਆ ਤੋਂ ਚਲੇ ਗਏ, ਆਪਾਂ ਉਹਨਾਂ ਦਾ ਨਾਂ ਨਹੀਂ ਲੈ ਲੈਣਾ ਹੁਣ ਵਿਚਾਰਿਆਂ ਦਾ, ਦੁਨੀਆ ਤੋਂ ਚਲੇ ਗਏ।
ਹੂੰ
ਉਹਨਾਂ ਨਾਲ ਮੋਹ ਮੁਹੱਬਤ ਬਹੁਤ ਸੀ, ਮੇਰਾ ਪਿਆਰ ਬੜਾ ਸੀ, ਕਿਉਂਕਿ ਉਹ ਮੇਰੇ ਹਨੇਰੇ ਸਵੇਰੇ ਮੇਰੇ ਨਾਲ ਖੜ੍ਹਦੇ ਸੀਗੇ, ਮੇਰੇ ਭਾਈਆਂ ਨਾਲ ਵੱਧ ਕੇ ਸੀਗੇ।
ਹੂੰ।
ਜਿੱਥੇ ਭਰਾ ਨਹੀਂ ਖੜ੍ਹਦੇ, ਹੁਣ ਅੱਜ ਦੇ ਟਾਈਮ ਦੇ ਵਿੱਚ ਮੇਰੇ ਭਾਈ ਉਹ ਮੇਰੇ ਦੁਸ਼ਮਣ ਬਣੇ ਹੋਏ ਨੇ, ਮੇਰੀਆਂ ਭੈਣਾਂ, ਮੇਰੇ ਭਰਾ।
ਆਪਾਂ ਉੱਧਰ ਵੀ ਉੱਧਰ ਵੀ ਵਧਾਂਗੇ, ਆਪਾਂ ਉੱਧਰ ਵੀ ਵਧਾਂਗੇ, ਕਿਉਂਕਿ ਬਹੁਤ ਵੱਡੇ ਵੱਡੇ ਸਾਥ ਛੱਡ ਦਿੰਦੇ ਆ ਜਦੋਂ ਕੋਈ ਗਲਤ ਕਦਮ ਚੱਕਿਆ ਜਾਂਦਾ। ਤਾਂ ਇੱਕ ਗੱਲ ਕਰਦੇ ਹਾਂ ਕਿ ਹੁਣ ਜਿਹੜੀ ਗੱਲ ਅ, ਸਾਹਮਣੇ ਆਉਂਦੀ ਹੈ ਕਿ ਜੇਕਰ ਦੇਖਿਆ ਜਾਵੇ ਕਿ ਅ- ਵੱਡੇ ਕਦਮ ਚੁੱਕਣ ਦੇ ਲਈ ਕੋਈ ਵੱਡਾ ਹੱਥ ਸਿਰ 'ਤੇ ਹੋਣਾ ਚਾਹੀਦਾ, ਕੀ ਸੀਗਾ ਤੁਹਾਡੇ ਹੱਥ 'ਤੇ? ਕੋਈ ਪੋਲੀਟੀਕਲ ਪਾਰਟੀ ਦਾ ਹੱਥ ਸੀ ਜੋ ਐਡੇ ਵੱਡੇ ਤੁਸੀਂ ਫੈਸਲੇ ਲਏ ਕਿ ਤੁਸੀਂ ਕਹਿੰਦੇ ਹੋ ਕਿ ਜਿੱਥੇ ਮੈਂ ਖੜ੍ਹ ਜਾਂਦਾ ਸੀਗਾ ਜਾਮ ਲੱਗ ਜਾਂਦਾ ਸੀਗਾ, ਸਾਡੀ ਮੋਹਾਲੀ ਤੱਕ ਤੂਤੀ ਬੋਲਦੀ ਸੀਗੀ ਲੜਾਈਆਂ 'ਚ?
ਦੇਖੋ, ਇਹ ਤਾਂ ਫਿਰ ਅੱਗੇ ਦੇ ਅੱਗੇ ਲਿੰਕ ਬਣ ਜਾਂਦੇ ਨੇ, ਪੋਲੀਟੀਕਲ ਲਿੰਕ ਤਾਂ ਬਣ ਹੀ ਜਾਂਦੇ ਨੇ ਜਿੱਥੇ ਆਪਾਂ ਇਕੱਠ ਕਰਨਾ। ਹੁਣ ਪੋਲੀਟੀਕਲ ਲਿੰਕ ਤਾਂ ਮੇਰੇ ਇੱਦਾਂ ਦੇ ਹੋ ਗਏ ਸੀਗੇ ਵੀ ਜੇ ਕੋਈ ਰੈਲੀ ਕਰਨੀ ਹੁੰਦੀ ਸੀਗੀ, ਮੈਨੂੰ ਦੋ ਦਿਨ ਪਹਿਲਾਂ ਫੋਨ ਆ ਜਾਂਦਾ ਸੀ ਮਿੱਤਰਾ, ਮੈਨੂੰ ਫੋਨ ਆ ਜਾਂਦਾ ਸੀਗਾ ਵੀ ਤੂੰ ਗੱਡੀਆਂ ਦੱਸ ਤੈਨੂੰ ਕਿੰਨੀਆਂ ਦਈਏ, ਇਹ ਆਪਣੀ ਰੈਲੀ ਆ, ਉਹ ਰੈਲੀ ਨੂੰ ਚਮਕਾਉਣਾ ਆਪਾਂ ਨੇ।
ਹੂੰ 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 ਹੂੰ
ਤਾਂ ਮੈਨੂੰ ਸੌ ਸੌ ਗੱਡੀ ਦੇ ਦਿੰਦੇ ਸੀਗੇ ਲੀਡਰ, ਜਾਂ ਸੌ ਗੱਡੀ ਹੈ ਤੇਰੀ ਭਰ ਕੇ ਆਉਣੀ ਚਾਹੀਦੀ ਆ, ਭਰ ਕੇ ਆਉਂਦੀ ਸੀਗੀ।
ਹੂੰ
ਮੈਂ ਉਹ ਸੌ ਗੱਡੀ ਭੇਜਦਾ ਸੀ, ਪੰਜਾਬ ਦੇ ਵਿੱਚ ਭੇਜਦਾ ਸੀ, ਰੋਪੜ, ਮੋਹਾਲੀ, ਚੰਡੀਗੜ੍ਹ, ਤਾਂ ਇੱਧਰ ਜਿੱਥੇ ਤੱਕ ਮੇਰੀ ਪਹੁੰਚ ਸੀਗੀ ਗੱਡੀਆਂ ਜਾਂਦੀਆਂ ਸੀਗੀਆਂ ਔਰ ਭਰ ਭਰ ਕੇ ਆਉਂਦੀਆਂ ਸੀਗੀਆਂ।
ਹੂੰ ਹੂੰ
ਇੱਕ ਦਿਨ ਪਹਿਲਾਂ ਹੀ ਲੱਗੇ ਤੜਕੇ ਹੀ ਸੌਂਦੇ ਨਹੀਂ ਸੀ ਹੁੰਦੇ ਰਾਤ ਨੂੰ, ਤੜਕੇ ਗੱਡੀਆਂ ਸਾਨੂੰ ਮਿਲ ਜਾਂਦੀਆਂ ਸੀ ਅਤੇ ਅਸੀਂ ਗੱਡੀਆਂ ਭੇਜ ਦਿੰਦੇ ਸੀ।
ਹੂੰ ਜੀ। ਡਿੰਪੀ ਚੰਦ ਭਾਨ ਜਿੱਥੇ ਇੱਕ ਰਜਵਾੜੇ ਘਰ ਵਾਂਗ ਹੀ ਉਹ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਤਕੜੇ ਘਰ ਚੋਂ ਸੀਗਾ, ਡਿੰਪੀ ਚੰਦ ਭਾਨ ਦਾ ਜਿਹੜਾ ਨਾਮ ਬਣਦਾ ਹੈ ਕਿ ਯੂਪੀ ਬਿਹਾਰ ਤੱਕ ਉਹਦੀ ਤੂਤੀ ਬੋਲਦੀ ਸੀਗੀ। ਆਖਰਕਾਰ ਡਿੰਪੀ ਚੰਦ ਭਾਨ ਨਾਲ ਤੁਹਾਡੀ ਮੁਲਾਕਾਤ ਕਿਵੇਂ ਹੋਈ? ਉਸ ਨੇ ਕਿਉਂ ਅਜਿਹਾ ਕਦਮ ਚੁੱਕਿਆ ਕਿ ਉਹ ਗੈਂਗਸਟਰਵਾਦ ਦੇ ਅ, ਕਦਮਾਂ 'ਤੇ ਚ- ਚੱਲਣ ਲੱਗਿਆ ਜਾਂ ਗੈਂਗਸਟਰਾਂ ਦੇ ਰਾਹ 'ਤੇ ਚੱਲ ਪਿਆ?
ਮੇਰੀ ਸਤਾਨਵੇਂ ਅਠਾਨਵੇਂ ਤੋਂ ਲੈ ਕੇ ਮੇਰੀ ਸਤਾਨਵੇਂ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਉਹਦੇ ਨਾਲ ਮੁਲਾਕਾਤ ਹੁੰਦੀ ਰਹੀ ਹੈ।
ਹੂੰ
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੀ ਮੈਂ ਉਹਦੇ ਘਰ ਤੱਕ ਵੀ ਗਿਆ, ਬਠਿੰਡੇ ਤੱਕ।
ਹੂੰ
ਡਿੰਪੀ ਬਰਾੜ ਅਤੇ ਹੁਣ ਕਈ ਬੰਦੇ ਕਹੀ ਜਾਂਦੇ ਝੂਠ ਮਾਰਦਾ, ਗੱਪਾਂ ਮਾਰਦਾ, ਝੂਠਾ, ਕਮੈਂਟਾਂ ਵਿੱਚ ਤੁਹਾਡੇ ਵੀ ਕਰਨਗੇ ਦੋਗਲਾ, ਝੂਠਾ, ਨਾ ਭਲਵਾਨਾਂ ਦਾ ਹੋਇਆ, ਨਾ ਗਾਂਧੀ ਦਾ ਹੋਇਆ, ਨਾ ਡਿੰਪੀ ਦਾ ਹੋਇਆ।
ਦੋਗਲਾ ਵੀ ਕਹਿੰਦੇ ਆ ਤੁਹਾਨੂੰ ਤਾਂ, ਕਹਿੰਦੇ ਨਾ ਗਾਂਧੀ ਦਾ ਹੋਇਆ ਨਾ ਭਲਵਾਨਾਂ ਦਾ ਹੋਇਆ। ਇਹ 'ਚ ਕਿੰਨੀ ਕੁ ਕੀ ਗੱਲਬਾਤ ਆ?
ਯਾਨੀ ਯਾਰ ਲੋਕ ਇਹ ਨਹੀਂ ਦੇਖਦੇ, ਅੱਜ ਮੇਰੀ ਉਮਰ ਬਵੰਜਾ ਤਰਵੰਜਾ ਸਾਲ ਹੈ, ਮੇਰੇ ਤੋਂ ਦੋ ਤਿੰਨ ਸਾਲ ਵੱਡਾ ਸੀਗਾ ਡਿੰਪੀ ਚੰਦ ਭਾਨ, ਪਚਵੰਜਾ ਸਾਲ ਦਾ ਹੋਣਾ ਸੀ ਉਹਨੇ ਹੁਣ, ਪਚਵੰਜਾ ਛਪੰਜਾ, ਕੋਈ ਕੋਈ ਜ਼ਿਆਦਾ ਉਮਰ ਨਹੀਂ ਸੀ, ਕਿਉਂਕਿ ਪੈਂਤੀ ਚਾਲੀ ਦੇ ਕਰੀਬ ਉਮਰ ਸੀ ਜਦੋਂ ਉਹ ਚਲੇ ਗਏ ਦੁਨੀਆ ਤੋਂ।
ਹੂੰ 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 ਹੂੰ
ਅਤੇ ਇਸ ਕਰਕੇ ਲੋਕ ਕਮੈਂਟਾਂ ਦੇ ਵਿੱਚ ਜ਼ਿਆਦਾਤਰ ਮੇਰੇ ਹੱਕ ਦੇ ਵਿੱਚ ਤਾਂ ਵੀਹ ਕੁ ਪਰਸੈਂਟ ਹੀ ਬੋਲਦੇ ਨੇ, ਜ਼ਿਆਦਾ ਤਾਂ ਮੇਰੇ ਮਤਲਬ ਐਂਟੀ ਉਹ ਬੋਲ ਰਹੇ ਨੇ, ਗਾਲਾਂ ਕੱਢ ਰਿਹਾ, ਕੋਈ ਕੁਛ ਕਰ ਰਿਹਾ।
ਹੂੰ
ਮੈਂ ਮਸਤ ਮੌਲਾ ਸੁਣੀ ਜਾਂਦੇ, ਦੇਖੀ ਜਾਂਦੇ।
ਨਹੀਂ, ਐਂਟੀ ਤਾਂ ਬੋਲਦੇ ਆ ਕਿ ਉਹ ਤੁਸੀਂ ਗਲਤ ਕਦਮ ਕ- ਚੱਕੇ ਆ ਜਾਂ ਗਲਤ ਕੰਮ ਕਰੇ ਆ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਦੇਖੋ, ਜਿਹੜੇ ਬੰਦੇ ਮੰਨ ਲਓ ਤੁਹਾਡੀ ਹਿੱਕ 'ਚ ਨਹੀਂ ਵੱਜ ਸਕਦੇ, ਤੁਹਾਡੇ ਬਰਾਬਰ ਨਹੀਂ ਖੜ੍ਹ ਸਕਦੇ, ਤੁਹਾਡੇ ਨਾਲ ਲੜ ਨਹੀਂ ਸਕਦੇ, ਉਹ ਸਿਰਫ ਕਮੈਂਟਾਂ 'ਚ ਹੀ ਗਾਲਾਂ ਕੱਢ ਸਕਦੇ ਜਾਂ ਕਮੈਂਟਾਂ 'ਚ ਤੁਹਾਨੂੰ ਬੋਲ ਸਕਦੇ ਨੇ।
ਹੂੰ ਹੂੰ ਹੂੰ
ਕੋਈ ਮੇਰੀਆਂ ਪੰਦਰਾਂ ਸੋਲਾਂ ਇੰਟਰਵਿਊ ਹੋਈਆਂ ਨੇ, ਪੰਦਰਾਂ ਸੋਲਾਂ ਇੰਟਰਵਿਊਆਂ ਦੇ ਵਿੱਚ ਕੋਈ ਵੀ ਇੰਟਰਵਿਊ 'ਚ ਦੇਖ ਲਿਓ, ਮੇਰੇ ਹੱਕ ਦੇ ਵਿੱਚ ਸਿਰਫ ਦਸ ਪਰਸੈਂਟ ਹੀ ਲੋਕ ਖੜ੍ਹਦੇ ਨੇ, ਜਿਹਦੇ 'ਚੋਂ ਨੱਬੇ ਪਰਸੈਂਟ ਲੋਕ ਮੇਰੇ ਐਂਟੀ ਨੇ, ਦੁਸ਼ਮਣ ਨੇ।
ਹੂੰ ਹੂੰ
ਕਈ ਤਾਂ ਵਿੱਚ ਮੇਰੇ ਆਪਣੇ ਵੀ ਦੁਸ਼ਮਣ ਬਣ ਗਏ ਨੇ, ਮੇਰੇ ਆਪਣੇ ਵੀ, ਮੇਰੇ ਦੋਸਤ, ਯਾਰ ਦੋਸਤ, ਮਿੱਤਰ, ਜਿਹੜੇ ਕਿ ਮੇਰੇ ਨਾਲ ਹਨੇਰੇ ਸਵੇਰੇ ਚੌਵੀ ਘੰਟੇ ਖੜ੍ਹਦੇ ਸੀਗੇ।
ਹੂੰ ਮੈਂ ਨਾ ਇਸ ਇੰਟਰਵਿਊ ਰਾਹੀਂ ਉਹਨਾਂ ਨੌਜਵਾਨਾਂ ਨੂੰ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਐਨ ਆਰ I T V ਵੱਲੋਂ ਕਿ ਜਿਹੜੇ ਗਲਤ ਰਾਹ 'ਤੇ ਤੁਰ ਰਹੇ ਆ, ਅੱਜ ਛੋਟੀਆਂ ਛੋਟੀਆਂ ਫਰੌਤੀਆਂ ਦੇ ਪਿੱਛੇ ਕਤਲ ਕਰ ਰਹੇ ਆ ਜਾਂ ਛੋਟੇ ਛੋਟੇ ਜਿਹੀਆਂ ਲੜਾਈਆਂ ਝਗੜਿਆਂ 'ਚ ਪੈ ਗਏ। ਤੁਸੀਂ ਆਪਣੇ ਜੀਵਨ ਦਾ ਅਸਲ ਹਕੀਕਤ ਦੱਸੋ ਕਿ ਵੀ ਭਾਈ ਮੈਂ ਕੀ ਖੱਟਿਆ ਤੇ ਕਿਵੇਂ ਆਪਣਿਆਂ ਤੋਂ ਜਿਹੜਾ ਦੂਰ ਹੋ ਗਿਆ। ਤੁਸੀਂ ਕਹਿ ਰਹੇ ਹੋ ਕਿ ਮੇਰੇ ਭਾਈ ਵੀ ਹੁਣ ਦੁਸ਼ਮਣ ਹੋ ਗਏ।
ਦੇਖੋ ਜੀ, ਪਤਾ ਕੀ ਗੱਲ ਹੈ,
ਉਹਨਾਂ ਨੌਜਵਾਨਾਂ ਨੂੰ ਕੀ ਦੇ- ਕਹਿਣਾ ਚਾਹੁੰਦੇ ਹੋ?
ਆਪਾਂ ਉਹ ਨੌਜਵਾਨਾਂ ਨੂੰ ਤਾਂ ਹੱਥ ਜੋੜ ਕੇ ਬੇਨਤੀ ਕਰ ਸਕਦਾ ਮੈਂ, ਵੀਰਿਓ ਇਹ ਰਸਤਾ ਜਿਹੜਾ ਬਹੁਤ ਖਤਰਨਾਕ ਹੈ, ਭੁੱਲ ਕੇ ਵੀ ਰਸਤੇ ਨਾ ਪਿਓ, ਕਿਉਂਕਿ ਦਲਦਲ ਹੈ ਇੱਕ, ਜੇ ਤੁਸੀਂ ਇਹਦੇ ਵਿੱਚ ਫਸ ਗਏ ਤਾਂ ਨਿਕਲ ਨਹੀਂ ਸਕਦੇ, ਉਹਦਾ ਐਂਡ ਗੋਲੀ ਹੈ, ਮੌਤ ਹੈ।
ਹੂੰ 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 ਹੂੰ
ਤਕਰੀਬਨ ਦੇਖਿਆ ਮੈਂ ਜਿੰਨੇ ਵੀ ਗੈਂਗਸਟਰ ਹੋਏ ਨੇ, ਉਹ ਪੈਂਤੀ, ਤੀਹ, ਪੈਂਤੀ, ਚਾਲੀ ਚੂਲੀ ਤੱਕ ਤਾਂ ਗਿਆ ਨਹੀਂ, ਤੀਹ ਪੈਂਤੀ ਤੱਕ ਇਹ ਦੁਨੀਆ ਤੋਂ ਚਲੇ ਗਏ, ਕਿਉਂਕਿ ਉਹ ਸ਼ਿਕਾਰ ਵੀ ਗੋਲੀ ਦੇ ਹੋਏ ਨੇ, ਜ਼ਿਆਦਾਤਰ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ ਨੇ।
ਹੂੰ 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 ਹੂੰ
ਵੀ ਜਦੋਂ ਵਾਰਦਾਤਾਂ ਕਰਨੋਂ ਹਟਣਾ ਹੀ ਨਹੀਂ, ਪਿੱਛੋਂ ਇਹ ਨਹੀਂ ਦੇਖਦੇ ਵੀ ਮਾਂ ਬਾਪ ਦਾ ਕਿੰਨਾ ਬੁਰਾ ਹਾਲ ਹੁੰਦਾ, ਪਰਿਵਾਰ ਦਾ ਕਿੰਨਾ ਬੁਰਾ ਹਾਲ ਹੁੰਦਾ।
ਹੂੰ
ਇਸ ਕਰਕੇ ਲੋਕ ਇਹ ਸੋਚਦੇ ਨਹੀਂ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗਾ ਵੀਰਿਓ, ਇਸ ਲਾਈਨ 'ਤੇ ਭੁੱਲ ਕੇ ਵੀ ਨਾ ਜਾਇਓ।
ਹੂੰ ਤੁਸੀਂ ਹੂੰ
ਬਦਮਾਸ਼ੀ, ਗੁੰਡਾਗਰਦੀ ਲਾਈਨ ਬੜੀ ਖਤਰਨਾਕ ਹੈ, ਇਸ ਲਾਈਨ 'ਤੇ ਨਾ ਪਿਓ। ਆਪਣੇ ਮਾਂ ਬਾਪ ਦੀ, ਆਪਣੇ ਪਰਿਵਾਰ ਦੀ ਸੇਵਾ ਕਰੋ, ਨਾਮ ਚਮਕਾਓ, ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੋ, ਵਧੀਆ ਕੰਮ ਕਰੋ। ਇੱਧਰ ਨਹੀਂ ਕਰ ਸਕਦੇ, ਬਾਹਰ ਚਲੇ ਜਾਓ, ਕੈਨੇਡਾ, ਅਮੈਰੀਕਾ, ਪਰ ਆਪਣੇ ਮਾਂ ਬਾਪ ਦਾ ਨਾਮ ਚਮਕਾਓ।
ਹੂੰ
ਮਾਂ ਬਾਪ ਦੀ ਇੱਜ਼ਤ ਹੈ ਮਿੱਟੀ 'ਚ ਨਾ ਰੋਲੋ, ਪਿਓ ਦੀ ਪੱਗ ਨੂੰ ਉੱਚਾ ਚੁੱਕੋ ਅਤੇ ਚਾਰ ਚੰਨ ਲਾਓ।
ਮੈਂ ਇੱਕ ਇਹ ਵੀ ਇੱਥੇ ਸਵਾਲ ਕਰਨਾ ਚਾਹੁੰਦਾ, ਜਿਵੇਂ ਤੁਸੀਂ ਕਿਹਾ ਕਿ ਇਸ ਰਸਤੇ ਤੋਂ ਵਾਪਸ ਆਉਣਾ ਮੁਸ਼ਕਲ ਹੈ, ਗੋਲੀ ਉਹ ਹੁੰਦੀ ਹੈ ਜਾਂ ਮੌਤ ਹੀ ਹੁੰਦੀ ਹੈ ਸਾਡੇ ਅੱਗੇ।
ਹਾਂਜੀ।
ਤੁਸੀਂ ਕਿਵੇਂ ਵਾਪਸ ਆਏ? ਤੁਹਾਡੇ 'ਤੇ ਕਿਵੇਂ ਕਿਰਪਾ ਹੋ ਗਈ ਕਿ ਜਿਹੜਾ ਜੁਗਨੀ ਪੁਲਿਸ ਤੋਂ ਨਹੀਂ ਡਰਦਾ ਸੀਗਾ, ਚਾਰ ਬੰਦਿਆਂ ਦੇ ਸਾਹਮਣੇ ਪੁਲਿਸ ਦੇ ਅੱਖਾਂ ਤੋਂ ਜਿਹੜਾ ਰਫੂ ਚੱਕਰ ਹੋ ਜਾਂਦਾ ਸੀ, ਉਹ ਜੁਗਨੀ ਕਿਵੇਂ ਐਡੇ ਖਤਰਨਾਕ ਰਸਤੇ ਤੋਂ ਵਾਪਸ ਆ ਗਿਆ?
ਭੱਜ ਜਾਂਦੇ ਸੀ,
ਵਾਹ।
ਦੇਖੋ, ਮੈਂ ਨਾ ਦੋ ਹਜ਼ਾਰ ਗਿਆਰਾਂ ਗੁਰਾਂ ਦੀ ਗੱਲ ਹੈ, ਗਿਆਰਾਂ ਬਾਰਾਂ ਦੇ ਵਿੱਚ ਨਾ ਇਹ ਰਸਤਾ ਛੱਡ ਹੋਇਆ। ਕੁੜੀ ਸੀਗੀ,
ਹੂੰ
ਉਹਨੇ ਹਾਈ ਕੋਰਟ ਜਾ ਕੇ ਲਾਮੇ ਕਰਾਈ ਹੈ ਮੇਰੇ ਨਾਲ।
ਮੈਂ ਉਹ ਬਾਅਦ ਚ ਵੀ ਨਾਲ ਹੀ ਕਰਾਂਗਾ ਸਵਾਲ, ਮੈਂ ਇੱਕ ਸਵਾਲ ਨਾਲ ਹੀ ਕਰ ਦਿੰਦਾ।
ਹਾਂਜੀ।
ਜਿਵੇਂ ਤੁਸੀਂ ਲਵ ਮੈਰਿਜ ਦੀ ਗੱਲ ਛੇੜੀ।
ਹਾਂਜੀ ਹਾਂਜੀ ਹਾਂਜੀ।
ਤਾਂ ਜ਼ਿੰਦਗੀ 'ਚ ਜਿਹੜਾ ਇੱਕ ਰਿਸ਼ਤਾ ਜਿਹੜਾ ਵਿਆਹ ਦਾ ਹੁੰਦਾ ਹੈ, ਵਿਆਹ ਦੇ ਬੰਧਨ 'ਚ ਬੰਦਾ ਬੰਦਾ, ਤਾਂ ਤੁਸੀਂ ਸੁਣਿਆ ਹੈ ਕਿ ਵਿਆਹ ਵੀ ਉਹ ਕੁੜੀ ਨਾਲ ਕਰਾਇਆ ਜਿਹੜੀ ਪਿਸਟਲ ਰੱਖਦੀ ਸੀ, ਪੂਰੇ ਤਕੜੇ ਸ਼ੌਂਕ ਸੀਗੇ ਉਹਦੇ ਵੀ।
ਹਾਂਜੀ, ਬੁਲਟ ਮੋਟਰਸਾਈਕਲ ਗੱਡੀ ਹਾਂਜੀ ਹਾਂਜੀ।
ਟਾਈਪ ਦਾ ਸੀਗਾ। ਤਾਂ ਫਿਰ ਉਹ ਕਿਵੇਂ ਗੱਲਬਾਤ ਹੋਈ, ਉਸ ਨੇ ਕਿਵੇਂ ਸੁਧਾਰਿਆ ਤੁਹਾਨੂੰ ਜਦੋਂ ਉਹ ਖੁਦ ਅਜਿਹੇ ਰਸਤੇ ਤੇ ਸੀ?
ਦੇਖੋ, ਉਹ ਕੁੜੀ ਨੇ ਸੁਧਾਰਿਆ ਨਹੀਂ ਹੈਗਾ ਆਪਾਂ ਨੂੰ। ਜਦੋਂ ਉਹਨੇ ਮੇਰੇ ਨਾਲ ਲਾਮੇ ਕਰਾਈ ਹੈ ਤਾਂ ਉਹਨੇ ਇਸ ਬੇਸ 'ਤੇ ਕਰਾਈ ਸੀ ਵੀ ਨਾਮ ਬਹੁਤ ਹੈ, ਚੜ੍ਹਾਈ ਬਹੁਤ ਹੈ। ਜਿਵੇਂ ਰਿਮਟ ਕਾਲਜ ਦੇ ਵਿੱਚ ਪੜ੍ਹਦੀ ਸੀ, ਉੱਥੇ ਮੁੰਡਿਆਂ ਨੂੰ ਕਹਿਣ ਲੱਗ ਗਈ ਵੀ ਜਿਵੇਂ ਮੂਸੇ ਮੂਸੇ ਦਾ ਚੱਲਦਾ ਸਾਡੇ ਪਟਿਆਲੇ 'ਚ ਹੈਂ, ਸਾਡੇ ਪਟਿਆਲੇ 'ਚ ਉਹਦਾ ਚੱਲਿਆ, ਉਹਦਾ ਚੱਲਿਆ, ਫਲਾਣੇ ਦਾ ਚੱਲਿਆ, ਅਤੇ ਇੱਦਾਂ ਨਾਮ ਜੁਗਨੀ ਦਾ ਵੀ ਮੈਂ ਇਹੋ ਜਿਹਾ ਬੰਦੇ ਚਾਹੁੰਦੀ ਸੀ ਵੀ ਜਿਹਦੇ ਨਾਲ ਵਿਆਹ ਕਰਾਉਣਾ। ਉਹਨੇ ਹਫ਼ਤੇ ਦੇ ਵਿੱਚ ਵਿੱਚ ਮੇਰੇ ਨਾਲ ਵਿਆਹ ਕਰਵਾ ਲਿਆ। ਉਹਨੇ ਸੋਚਿਆ ਨਹੀਂ। ਮੈਂ ਬਹੁਤ ਕੋਸ਼ਿਸ਼ ਕਰੀ, ਉਹਨੂੰ ਬੜਾ ਸਮਝਾਇਆ, ਸਮਝੀ ਨਹੀਂ ਹੈਗੀ, ਕਿਉਂਕਿ ਉਹਦੀ ਉਮਰ ਅਠਾਰਾਂ ਸਾਲ ਸੀ, ਮੇਰੀ ਉਮਰ ਪੈਂਤੀ ਛੱਤੀ ਸੀ, ਅੱਧੋ ਅੱਧ ਫਰਕ ਸੀਗਾ, ਅੱਧੋ ਅੱਧ ਉਮਰ ਦਾ ਫਰਕ ਸੀਗਾ। ਬਹੁਤ ਸਮਝਾਇਆ, ਸਮਝੀ ਨਹੀਂ, ਅਤੇ ਫਿਰ ਚਲੇ ਵੀ ਗਈ ਬੜੀ ਛੇਤੀ ਛੱਡ ਕੇ, ਜਿਹਦੇ 'ਚ ਉਹਦੇ ਜਾਣ ਦਾ ਕਾਰਨ ਮੰਨ ਲਓ ਮੇਰਾ ਪਰਿਵਾਰ ਸੀਗਾ, ਮੇਰੀਆਂ ਭੈਣਾਂ, ਮੇਰੇ ਭਰਾ, ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ, ਤਾਂ ਉਹਨਾਂ ਕਰਕੇ ਮੇਰਾ ਜਿਹੜਾ ਕੁੜੀ ਨਾਲ ਰਿਸ਼ਤਾ ਟੁੱਟ ਗਿਆ ਅਤੇ ਮੈਨੂੰ ਬੜਾ ਫੀਲ ਹੋਇਆ। ਉਸ ਤੋਂ ਬਾਅਦ ਮੈਂ ਦੋ ਸਾਲ ਤਿੰਨ ਸਾਲ ਤੱਕ ਗੁੰਮ ਰਿਹਾ, ਜਿਵੇਂ ਡਿਪਰੈਸ਼ਨ 'ਚ ਰਿਹਾ, ਟੈਨਸ਼ਨ 'ਚ ਰਿਹਾ, ਸਾਰਾ ਕੁਛ ਛੱਡ ਕੇ। ਫਿਰ ਤੁਹਾਡੇ ਵਰਗੇ ਦੋਸਤ ਮਿੱਤਰ ਆਏ ਘਰੇ, ਜਿਹੜੇ ਕਮਰੇ 'ਚ ਹੁਣ ਤੁਹਾਨੂੰ ਲੈ ਕੇ ਗਿਆ ਸੀ, ਉਹ ਕਮਰੇ 'ਚ ਪਿਆ ਰਹਿੰਦਾ ਸੀਗਾ ਇਕੱਲਾ ਹੀ। ਦੋਸਤ ਮਿੱਤਰ ਆਏ, ਉਹਨਾਂ ਨੇ ਸਮਝਾਇਆ ਬੁਝਾਇਆ, ਕਹਿੰਦਾ ਬਾਈ ਆਇਆ ਕਰ, ਤੁਰ ਫਿਰਿਆ ਮਾੜਾ ਮੋਟਾ ਕੋਈ। ਮੈਂ ਜੀ ਬਿਲਕੁਲ ਡਿਪਰੈਸ਼ਨ 'ਚ। ਚਲੋ ਦੋਸਤਾਂ ਮਿੱਤਰਾਂ ਨੇ ਕੋਸ਼ਿਸ਼ ਕਰੀ, ਦੋ ਚਾਰ ਵਾਰ ਮੈਨੂੰ ਫਤਿਹਗੜ੍ਹ ਸਾਹਿਬ ਲੈ ਗਏ, ਮੱਥਾ ਟੇਕਿਆ ਆਪਾਂ ਨੇ, ਉੱਥੇ ਅਰਦਾਸ ਕੀਤੀ, ਮਹਾਰਾਜ ਨੇ ਸੁਣ ਲਈ।
ਹੂੰ ਹੂੰ
ਚਲੋ ਜਾਣ ਲੱਗ ਗਿਆ, ਕਿਉਂਕਿ ਘਰਦਿਆਂ ਨੇ ਤਾਂ ਸਾਰਾ ਕੁਝ ਖੋਹ ਲਿਆ ਸੀ ਮੇਰੇ ਤੋਂ।
ਹੂੰ
ਹਾਂਜੀ, ਗੱਡੀਆਂ, ਮੋਟਰਸਾਈਕਲ, ਪੈਸਾ ਤੱਕ ਕੁਛ ਵੀ ਨਹੀਂ ਸੀ, ਯਾਨੀ ਸਾਰਾ ਕੁਝ ਖੋਹਿਆ ਹੋਇਆ ਸੀ। ਮੈਂ ਤੁਰ ਕੇ ਜਾਣ ਲੱਗਿਆ ਗੁਰੂ ਘਰ ਫਤਿਹਗੜ੍ਹ ਸਾਹਿਬ।
ਹੂੰ
ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਹੌਲੀ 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 ਜਾਣ ਲੱਗੇ, ਦੋਸਤਾਂ ਮਿੱਤਰਾਂ ਨੇ ਸਾਥ ਦਿੱਤਾ।
ਹੂੰ।
ਦੋਸਤਾਂ ਮਿੱਤਰਾਂ ਨੇ ਬਹੁਤ ਮੇਰਾ ਸਾਥ ਦਿੱਤਾ, ਬਹੁਤ ਜ਼ਿਆਦਾ, ਅੱਜ ਵੀ ਦਿੰਦੇ ਨੇ।
ਹੂੰ।
ਹਨੇਰੇ ਸਵੇਰੇ ਖੜ੍ਹਦੇ ਨੇ ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ। ਅੱਜ ਵੀ ਮੈਂ ਦੋਸਤਾਂ ਮਿੱਤਰਾਂ ਨੂੰ ਹੀ ਕਹਿੰਦਾ, ਕਿਉਂਕਿ ਮੇਰੇ ਘਰਦੇ ਮੇਰਾ ਸਾਥ ਨਹੀਂ ਦਿੰਦੇ।
ਹੂੰ। ਹੂੰ।
ਅੱਜ ਮੇਰੇ ਘਰਦਿਆਂ ਨਾਲ ਤੁਸੀਂ ਜਾ ਕੇ ਤੈਨੂੰ ਦਿਖਾਇਆ, ਜਗ੍ਹਾ ਵੀ ਮੈਨੂੰ ਦੋ ਵਿਸਵੇ ਦਿੱਤੀ ਹੋਈ ਹੈ ਅਤੇ ਆਪ ਪੰਜ ਪੰਜ ਵਿਸਵੇ ਉਹਨਾਂ ਕੋਲ, ਅਤੇ ਜਗ੍ਹਾ ਵੀ ਸਾਰੀ ਸਾਂਭੀ ਬੈਠੇ ਨੇ, ਆਪਣਾ ਘਰ ਵੀ ਬਣਾ ਲਿਆ।
ਹੂੰ। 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 ਹੂੰ।
ਰੋਜ਼ ਲੜਦੇ ਝਗੜਦੇ ਨੇ ਮੇਰੇ ਨਾਲ।
ਹੂੰ।
ਆ ਮੇਰੀ ਦਾੜ੍ਹੀ ਪਿੱਛੇ ਜੇ ਪੰਜ ਸੱਤ ਮੁੰਡੇ ਬੁਲਾ ਕੇ, ਵਿੱਚੇ ਭੈਣਾਂ ਨੇ, ਵਿੱਚੇ ਭਾਈਆਂ ਨੇ, ਦਾੜ੍ਹੀ ਤੱਕ ਮੇਰੀ ਪੱਟੀ, ਮੇਰੇ ਬਾਲ ਸਿਰ 'ਤੇ ਪੱਟੇ ਹੋਏ ਨੇ ਜੀ।
ਹੂੰ। ਹੂੰ।
ਸਾਰਾ ਕੁਝ ਉਹਨਾਂ ਨੇ ਐਂ ਵੀ ਇਹ ਤਾਂ ਗੁੰਡਾ ਗੈਂਗਸਟਰ ਆ, ਵੀ ਇਹਦੇ ਨਾਲ ਕਿਹੜਾ ਹੁਣ ਖੜ੍ਹਨਾ ਕਿਸੇ ਨੇ, ਵੀ ਕੋਈ ਸਾਥ ਦੇਣ ਵਾਲਾ ਨਹੀਂ ਇਹਦਾ।
ਹੂੰ। ਘਰਦਿਆਂ ਤੇ ਕਿਉਂ ਨਹੀਂ ਖੌਫ ਦਿਖਿਆ ਜੁਗਨੀ ਦਾ, ਜਿਹੜਾ ਬਾਕੀਆਂ ਤੇ ਖੌਫ ਦਿਖਾਉਂਦਾ?
ਦੇਖੋ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਇੰਨੀ ਹੋ ਗਈ, ਨਿਮਰਤਾ ਹੀ ਇੰਨੀ ਆ ਗਈ ਸੱਚੇ ਪਾਤਸ਼ਾਹ ਦੀ ਵੀ ਆਪਾਂ ਮੈਂ ਛੇਤੀ ਛੇਤੀ ਲੜਦਾ ਨਹੀਂ ਕਿਸੇ ਨਾਲ।
ਹੂੰ। ਹੂੰ।
ਨਿਮਰਤਾ ਇੰਨੀ ਆ ਗਈ ਮਹਾਰਾਜ ਸੱਚੇ ਪਾਤਸ਼ਾਹ ਦੀ। ਉਹਨੂੰ ਦੇਖੋ, ਸਿਮਰਨ ਕਰਨਾ, ਸਵੇਰੇ ਸ਼ਾਮ ਪਾਠ ਕਰਨਾ, ਨਿਤਨੇਮ ਕਰਨਾ, ਗੁਰੂ ਘਰ ਜਾਣਾ, ਫਤਿਹਗੜ੍ਹ ਸਾਹਿਬ ਸੇਵਾ ਸਿਮਰਨ ਕਰਨੀ ਹੈ।
ਹੂੰ।
ਹਰ ਰੋਜ਼ ਮਾਤਾ ਜੀ ਲੰਗਰ ਹਾਲ ਦੇ ਵਿੱਚ ਫਤਿਹਗੜ੍ਹ ਸਾਹਿਬ, ਬੜੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ ਹੋਈ ਹੈ।
ਹੂੰ।
ਉੱਥੇ ਜਾਂਦੇ ਹਾਂ, ਉੱਥੇ ਸੇਵਾ ਸਿਮਰਨ ਕਰੀਦਾ।
ਹੂੰ।
ਔਰ ਨਿਮਰਤਾ ਹੀ ਇੰਨੀ ਆ ਗਈ ਮਹਾਰਾਜ ਸੱਚੇ ਪਾਤਸ਼ਾਹ, ਗੁੱਸਾ ਚੜ੍ਹਦਾ ਹੀ ਨਹੀਂ, ਗੁੱਸਾ ਹੀ ਨਹੀਂ ਆਉਂਦਾ।
ਹੂੰ।
ਜੇ ਕੋਈ ਕੁਛ ਕਹਿੰਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਹੱਸ ਕੇ ਟਾਲ ਦਈਦਾ।
ਹੂੰ।
ਜਦੋਂ ਹੁੰਦਾ ਹੱਥ 'ਚ ਮਾਲਾ ਪਾਈ ਹੋਈ ਹੈ, ਜਦੋਂ ਕੋਈ ਗੁੱਸਾ ਚੜ੍ਹਦਾ ਜਾਂ ਕੁਛ ਹੁੰਦਾ ਉਤਾਰ ਲਈਦੀ ਹੈ, ਉਤਾਰ ਕੇ ਫੇਰ ਲਾਈ ਦਾ, ਮਹਾਰਾਜ ਕੰਨੀ ਧਿਆਨ ਹੋ ਜਾਂਦਾ।
ਹੂੰ। ਹੂੰ।
ਯਾਨੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਦੇ ਨਾਲ ਵੀ ਬੜੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ ਹੋਈ ਹੈ। ਬਾਕੀ ਮੇਰੇ ਪਰਿਵਾਰ ਨੇ ਤਾਂ ਮੇਰੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ।
ਹੂੰ।
ਵੀਹ ਸਾਲਾਂ ਤੋਂ ਲਗਾਤਾਰ, ਵੀਹ ਬਾਈ ਸਾਲਾਂ ਤੋਂ ਮੈਂ, ਤੁਸੀਂ ਐਂ ਮੰਨ ਲਓ ਵੀ ਘਰ ਦੀ ਰੋਟੀ ਨਹੀਂ ਖਾਧੀ।
ਹੂੰ।
ਮੈਂ ਬਾਹਰ ਯਾਰਾਂ ਦੋਸਤਾਂ ਕੋਲ ਸੌਂਦਾ ਸੀਗਾ, ਯਾਰਾਂ ਦੋਸਤਾਂ ਕੋਲ ਰਹਿੰਦਾ ਸੀਗਾ, ਰੋਟੀ ਵੀ ਯਾਰਾਂ ਦੋਸਤਾਂ ਕੋਲ ਖਾਂਦਾ ਸੀਗਾ।
ਹੂੰ। ਹੂੰ।
ਸਾਡੇ ਢਾਬਾ ਮਸ਼ਹੂਰ ਆ ਬੱਸੀ ਪਠਾਣਾ, ਆਰ ਆਰ ਦਾ ਢਾਬਾ ਮਸ਼ਹੂਰ ਹੈ, ਆਪਾਂ ਸਲੂਟ ਕਰਦੇ ਹਾਂ ਉਹਨਾਂ ਨੂੰ।
ਹੂੰ।
ਆਰ ਆਰ ਢਾਬਾ ਬੱਸੀ ਪਠਾਣਾ ਰੋਡ ਦੇ ਉੱਤੇ ਹੈ।
ਹੂੰ।
ਯਾਰ ਉਹ ਬੰਦਿਆਂ ਨੇ ਮੇਰਾ ਇੰਨਾ ਕੁ ਸਾਥ ਦਿੱਤਾ, ਮੇਰੇ ਨਾਲ ਵੀਹ ਮੁੰਡੇ, ਪੰਜਾਹ ਮੁੰਡੇ, ਸੌ ਮੁੰਡਾ, ਉਹਨਾਂ ਨੂੰ ਰੋਟੀ ਪਾਣੀ ਛਕਾਇਆ। ਜੇ ਕੋਈ ਪੈਸੇ ਦੀ ਮੈਨੂੰ ਲੋੜ ਪੈ ਗਈ ਹਨੇਰੇ ਸਵੇਰੇ, ਮੈਂ ਉਹਨਾਂ ਤੋਂ ਲੈ ਗਿਆ, ਉਹਨਾਂ ਨੇ ਮੈਨੂੰ ਕਦੇ ਜਵਾਬ ਨਹੀਂ ਦਿੱਤਾ।
ਹੂੰ।
ਮੈਂ ਧੰਨਵਾਦ ਕਰਦਾ, ਸਲੂਟ ਕਰਦਾ ਉਹਨਾਂ ਨੂੰ ਦਿਲੋਂ। ਮੈਂ ਵੀਰਾਂ ਭਰਾਵਾਂ ਨੂੰ ਕਹਿੰਦਾ, ਵੀਰਿਓ ਵੀ ਜੇ ਮੇਰੇ ਦੋਸਤ ਮਿੱਤਰੋ, ਉਹ ਆਰ ਆਰ ਢਾਬਾ ਬੱਸੀ ਪਠਾਣਾ ਜਿਹੜਾ ਰੋਡ ਉੱਤੇ ਹੈ, ਤਾਂ ਉਹਨਾਂ ਨੂੰ ਉਹਨਾਂ ਕੋਲ ਜਾ ਕੇ ਜ਼ਰੂਰ ਇੱਕ ਵਾਰ ਧੰਨਵਾਦ ਕਰਿਆ ਕਰੋ, thank you ਕਰਿਆ ਕਰੋ ਵੀ ਸਾਡੇ ਭਾਈ ਅੱਜ ਜੇ ਜਿਉਂਦਾ ਜੁਗਨੀ ਉਹਨਾਂ ਦੀ ਬਦੌਲਤ ਜਿਉਂਦਾ। ਬੜਾ ਸਾਥ ਦਿੱਤਾ ਉਹਨਾਂ ਨੇ ਮੇਰਾ, ਨਹੀਂ ਤਾਂ ਘਰਦਿਆਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਮੈਨੂੰ ਮਾਰਨ ਦੀ।
ਹੂੰ। ਜੁਗਨੀ ਨੂੰ ਖੌਫ ਕਿਉਂ ਜਿਹੜਾ ਇੰਨਾ ਅ, ਪੈਦਾ ਨਹੀਂ ਹੋਇਆ ਜਾਂ ਬੇਖੌਫ ਕਿਵੇਂ ਹੋ ਗਿਆ ਜੁਗਨੀ ਇੰਨਾ? ਪੁਲਿਸ ਦੇ ਹੱਥੋਂ ਹੀ ਜਿਹੜਾ ਚਾਰ ਬੰਦਿਆਂ ਤੋਂ ਹੀ ਛੁੱਟ ਕੇ ਭੱਜ ਜਾਂਦਾ ਸੀਗਾ।
ਦੇਖੋ, ਇੱਕ ਤਾਂ ਫੁਰਤੀਲਾ ਬਹੁਤ ਸੀਗਾ, ਸਰੀਰ ਬੜਾ ਜਾਨਦਾਰ, ਬੜੀ ਜਾਨ ਬੜੀ ਸੀ, ਫੁਰਤੀਲਾ ਬਹੁਤ ਸੀਗਾ।
ਹੂੰ। ਹੂੰ।
ਅਤੇ ਜਿਹਦੇ 'ਚ ਮੈਂ ਪਲੇਅਰ ਵੀ ਰਿਹਾ ਕਬੱਡੀ ਦਾ, ਫੁੱਟਬਾਲ ਦਾ।
ਹੂੰ।
ਤੇ ਉਹਦੇ ਕਰਕੇ ਸਰੀਰ ਮੇਰਾ ਬਹੁਤ ਵਧੀਆ ਫਿੱਟ ਰਿਹਾ ਜੀ, ਬਹੁਤ ਖਾਣਾ ਪੀਣਾ ਬਹੁਤ ਖੁੱਲ੍ਹਾ ਸੀਗਾ।
ਹੂੰ।
ਜਦ ਤੋਂ ਘਰਦਿਆਂ ਨਾਲੋਂ ਵੱਗ ਹੋਏ ਅਲੱਗ ਹੋਏ ਹਾਂ, ਜਿਵੇਂ ਘਰੇ ਆਪਣੇ ਭਰਜਾਈਆਂ ਭਰਜੂਈਆਂ ਨਾਲ ਸਾਰਿਆਂ ਵਿਗੜ ਗਈ।
ਹੂੰ। ਹੂੰ।
ਜਦੋਂ ਘਰ ਉੱਥੇ ਫਿਰ ਤੁਹਾਨੂੰ ਖਾਣ ਪੀਣ ਨੂੰ ਨਹੀਂ ਮਿਲਣਾ ਹੈਗਾ, ਤੁਹਾਨੂੰ ਦੱਸਿਆ ਵੀਹ ਬਾਈ ਸਾਲ ਖੁਰਾਕ ਪੱਖੋਂ ਫਿਰ ਬੰਦਾ ਕਮਜ਼ੋਰ ਹੋਣ ਲੱਗ ਜਾਂਦਾ।
ਹੂੰ ਹੂੰ ਹੂੰ।
ਦੋਸਤਾਂ ਮਿੱਤਰਾਂ ਕੋਲ ਰਹਿਣਾ, ਉੱਥੇ ਖਾਣਾ ਪੀਣਾ, ਨਸ਼ੇ ਵਗੈਰਾ ਵੀ ਫਿਰ ਬੰਦਾ ਟੈਨਸ਼ਨ 'ਚ ਕਰਨ ਲੱਗ ਜਾਂਦਾ, ਜਦੋਂ ਪਰਿਵਾਰ ਹੀ ਸਾਥ ਨਹੀਂ ਦਿੰਦਾ।
ਸਿੱਖੀ ਬਾਰੇ ਤੁਸੀਂ ਗੱਲ ਕਰਕੇ ਹਟੇ ਹੋ, ਇੱਕ ਬਾਈ ਬੜਾ ਮਸ਼ਹੂਰ ਹੋ ਰਿਹਾ ਸੁਰੇਸ਼ ਕੁਮਾਰ, ਜਿਹੜਾ ਸਿੰਘ ਬਣਿਆ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ,
ਉਸ ਤੇ ਵੱਡੇ ਬਲੇਮ ਵੀ ਲਗਾਏ ਜਾ ਰਹੇ ਆ ਕਿ ਉਹ ਪੈਸੇ ਲੈਂਦਾ ਜੀ ਪੋਡਕਾਸਟ ਦੇ ਜਾਂ ਹੋਰ, ਉਸ ਨੂੰ ਕਿਵੇਂ ਦੇਖਦੇ ਹੋ ਜਾਂ ਸਾਡੀਆਂ ਸੰਸਥਾਵਾਂ ਅੱਜ ਕਿੱਥੇ ਖੜੀਆਂ ਨੇ ਪ੍ਰਚਾਰ ਦੇ ਪੱਖੋਂ?
ਬਈ ਦੇਖੋ, ਸਾਡੀ ਸਮਾਜ ਸੇਵਾ ਬਣੀ ਹੋਈ ਆ, ਇੱਕ ਵੱਡੇ ਪੱਧਰ ਤੇ ਸਮਾਜ ਸੇਵਾ ਕਰਦੇ ਹਾਂ ਅਸੀਂ।
ਹੂੰ।
ਬਲੱਡ ਡੋਨੇਸ਼ਨ ਕੈਂਪ ਮੈਨੂੰ ਲੱਗਦਾ ਜੀ ਆਪਾਂ ਮਾਣ ਤਾਂ ਕਰਦੇ ਨਹੀਂ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਧ ਖੂਨਦਾਨ ਕੈਂਪ ਅਤੇ ਸਟੇਟ ਅਵਾਰਡ ਆ ਮੇਰਾ।
ਹੂੰ।
ਅਤੇ ਹੁਣ ਤੱਕ ਇੱਕ ਦਿਨ 'ਚ ਕੋਈ ਪੰਜ ਕੈਂਪ ਲਾ ਲੂ ਇਕੱਠੇ? ਨਹੀਂ ਲਾ ਸਕਦਾ, ਆਪਾਂ ਲਾਏ ਹੋਏ ਨੇ ਜੀ।
ਹੂੰ।
ਵੀ ਰਿਕਾਰਡ ਹੀ ਰਿਹਾ, ਕੋਈ ਨਹੀਂ ਲਾ ਸਕਦਾ ਪੰਜ ਕੈਂਪ ਇਕੱਠੇ ਹੀ ਪੰਜ ਕੈਂਪ।
ਹੂੰ।
ਹੁਣ ਵੀ ਲਾਉਂਦੇ ਹਾਂ, ਸਮਾਜ ਸੇਵਾ ਹੁਣ ਵੀ ਕਰਦੇ ਹਾਂ, ਵੱਡੇ ਪੱਧਰ 'ਤੇ ਕਰਦੇ ਹਾਂ। ਠੀਕ ਹੈ, ਸੁਰੇਸ਼ ਕੁਮਾਰ ਹੈ ਉਹ, ਆਪਾਂ ਤਾਂ ਫੈਨ ਆ ਉਹਦਾ ਬੰਦੇ ਦਾ, ਮੈਨੂੰ ਤਾਂ ਬੜਾ ਵਧੀਆ ਲੱਗਿਆ ਬੰਦਾ ਯਾਰ, ਜਚਿਆ ਉਹ ਯਾਰ। ਆਪਣੇ ਸਿੰਘ ਸਿੱਖ ਨੌਜਵਾਨ ਪੀੜ੍ਹੀ ਇਹ ਨਹੀਂ ਸੋਚਦੇ ਯਾਰ ਵੀ ਉਹ ਸਿੱਖ ਬਣ ਗਿਆ, ਗੁਰੂ ਘਰ ਨਾਲ ਜੁੜ ਗਿਆ, ਗੁਰੂ ਘਰ ਨਾਲ ਜੋੜ ਰਿਹਾ ਮੁੰਡਿਆਂ ਨੂੰ, ਨੌਜਵਾਨਾਂ ਨੂੰ।
ਹੂੰ।
ਉਹਨੂੰ ਐਪਰੀਸ਼ੀਏਟ ਕਰੋ, ਉਹਨੂੰ ਉਹਨੂੰ ਉਹਦਾ ਧੰਨਵਾਦ ਕਰੋ ਵੀ ਯਾਰ ਤੂੰ ਵਧੀਆ। ਉਲਟਾ ਉਹ 'ਤੇ ਇਲਜ਼ਾਮ ਲਾਈ ਜਾਂਦੇ ਨੇ, ਦਸ ਹਜ਼ਾਰ ਲੈ ਲਿਆ ਜੀ ਉਹਨੇ, ਹੈਂ ਪੋਡਕਾਸਟ ਤੋਂ ਦਸ ਹਜ਼ਾਰ ਮੰਗ ਲਿਆ। ਉਹਨੇ ਦਸ ਹਜ਼ਾਰ ਬਹੁਤ ਘੱਟ ਮੰਗਿਆ। ਮੈਂ ਤਾਂ ਉਹਨੂੰ ਫੋਨ ਕਰਕੇ ਕਿਹਾ ਵੀ ਦਸ ਹਜ਼ਾਰ ਤੂੰ ਬਹੁਤ ਘੱਟ ਮੰਗ ਲਿਆ, ਤੂੰ ਪੰਜਾਹ ਹਜ਼ਾਰ ਮੰਗ।
ਜੀ। ਤਾਂ ਹੁਣ ਆਪਾਂ ਲਾਸਟ ਵੱਲ
ਪੰਜਾਹ ਹਜ਼ਾਰ ਮੰਗ। ਉਹਨੇ ਆਪਣਾ ਦਸ ਹਜ਼ਾਰ ਤਾਂ ਬਹੁਤ ਘੱਟ ਮੰਗਿਆ। ਅਤੇ ਇਹ ਹੈ ਵੀ ਆਪਣਾ ਪੋਡਕਾਸਟ ਹੈ, ਚੱਲਦੀ ਹੈ ਉਹੀ ਬੰਦਿਆਂ ਦੀ ਜਿਹਨਾਂ ਦਾ ਨਾਮ ਹੋਊਗਾ, ਜਿਹਨਾਂ ਦੀ ਚਰਚਾ ਹੋਊਗੀ, ਜਿਹਨਾਂ ਦਾ ਰੁਤਬਾ ਹੋਊਗਾ। ਹੁਣ ਜੇ ਤੁਸੀਂ ਜਾਣੇ ਖਾਣੇ ਦੀ ਪੋਡਕਾਸਟ ਕਰਨ ਲੱਗ ਗਏ, ਇੰਟਰਵਿਊ ਲੈਣ ਲੱਗ ਗਏ, ਕਿਹੜਾ ਦੇਖਦਾ ਜੀ, ਕਿਹੜਾ ਚੱਲਦਾ? ਮੇਰੀਆਂ ਪੰਦਰਾਂ ਸੋਲਾਂ ਹੋ ਗਈਆਂ, ਪੰਦਰਾਂ ਸੋਲਾਂ ਇੰਟਰਵਿਊਆਂ ਹੋਣ ਦੇ ਬਾਵਜੂਦ ਵੀ ਲੋਕ ਦੇਖਦੇ ਨੇ ਮੈਨੂੰ।
ਤਾਂ ਇੱਕ ਆਪਾਂ ਹੁਣ ਲਾਸਟ ਵੱਲ ਵੱਧਦੇ ਹਾਂ। ਹੁਣ ਗੁਰਵਿੰਦਰ ਸਿੰਘ ਜੁਗਨੀ ਦਾ ਅਗਲਾ ਕੀ ਸਟੈਪ ਆ? ਕੀ ਸਿਆਸਤ ਵਿੱਚ ਆਉਣਾ ਚਾਹੁੰਦੇ ਹੋ ਤੁਸੀਂ? ਬਾਈ ਚ ਇਲੈਕਸ਼ਨ?
ਨਹੀਂ, ਸਿਆਸਤ ਦੇ ਵਿੱਚ ਤਾਂ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਆ ਗਿਆ ਸੀਗਾ, ਇਲੈਕਸ਼ਨ ਲੜੀ ਆ ਫਤਿਹਗੜ੍ਹ ਸਾਹਿਬ ਤੋਂ, ਹਾਂ, ਆਪਣਾ ਪਾਰਟੀ ਵੱਲੋਂ ਲੜੀ ਆ, ਸਿਮਰਜੀਤ ਬੈਂਸ ਲੁਧਿਆਣਾ, ਉਹ ਪਾਰਟੀ ਵੱਲੋਂ ਆਪਾਂ ਇਲੈਕਸ਼ਨ ਲੜੀ ਆ ਤੇ ਆਪਣਾ ਦੋ ਹਜ਼ਾਰ ਸਤਾਈ 'ਚ ਲੜਾਂਗੇ ਆਪਾਂ।
ਹੂੰ। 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 ਪਰ ਹੁਣ ਉਹ ਤਾਂ ਕਾਂਗਰਸ ਨਾਲ ਰਲ ਗਏ ਆ, ਕੀ ਕਾਂਗਰਸ ਨਾਲ ਰਲ?
ਨਹੀਂ, ਮੈਂ ਤਾਂ ਕਾਂਗਰਸ ਨਾਲ ਨਹੀਂ ਰਲਿਆ ਅੱਜ ਕਿਸੇ ਪਾਰਟੀ ਨਾਲ। ਇਸ ਟਾਈਮ ਦੇਖੋ ਤਾਂ ਮੈਂ ਕਿਸੇ ਪਾਰਟੀ ਨਾਲ ਨਹੀਂ ਹੈਗਾ। ਲੋਕ ਬਥੇਰਾ ਰੌਲਾ ਪਾਉਂਦੇ ਨੇ, ਕਮੈਂਟਾਂ 'ਚ ਵੀ ਕਰਨਗੇ, ਦੱਸਣਗੇ ਤੁਹਾਨੂੰ ਵੀ ਜੁਗਨੀ ਸਿਮਰਨਜੀਤ ਮਾਨ ਦਾ ਬੰਦਾ, ਜੁਗਨੀ ਭੱਟੀ ਦਾ ਬੰਦਾ, ਜੁਗਨੀ ਨਾਗਰੇ ਦਾ ਬੰਦਾ। ਠੀਕ ਹੈ? ਨਹੀਂ, ਪੁਰਾਣਾ ਮੋਹ ਮੁਹੱਬਤ ਪਿਆਰ ਸਾਰੇ ਨਾਲ ਹੈ ਮੇਰਾ। ਮੈਂ ਤਾਂ ਅਜੇ ਤੱਕ ਕਿਸੇ ਪਾਰਟੀ ਸ਼ਾਮਲ ਹੋਇਆ ਹੀ ਨਹੀਂ।
ਹੂੰ ਜੀ
ਜੇ ਸੱਚ ਪੁੱਛੀਏ ਤਾਂ ਕੋਈ ਮੇਰੀ ਖਬਰ ਦਿਖਾ ਦਿਓ ਅਖਬਾਰ ਦੇ ਵਿੱਚ ਕਿਸੇ 'ਚ ਲੱਗੀ ਵੀ ਜੁਗਨੀ ਪਾਰਟੀ ਸ਼ਾਮਲ ਹੋਇਆ ਹੋਇਆ।
ਤੇ ਬੈਂਸ ਹੋਰਾਂ ਵੱਲੋਂ ਕਿਵੇਂ ਚੋਣ ਲੜੀ ਫਿਰ?
ਬੈਂਸ ਉਹਨਾਂ ਵੱਲੋਂ, ਬੈਂਸ ਭਰਾ ਮੇਰੇ ਕੋਲ ਆਪ ਆਏ ਫਤਿਹਗੜ੍ਹ ਸਾਹਿਬ, ਉਹਨਾਂ ਨੇ ਆ ਕੇ ਮੈਨੂੰ ਸਰੋਪਾ ਪਾਇਆ
ਹੂੰ ਹੂੰ
ਤੇ ਸਰੋਪਾ ਪਾ ਕੇ ਮੈਨੂੰ ਕਹਿੰਦੇ ਸਾਡੀ ਪਾਰਟੀ ਵੱਲੋਂ ਇਲੈਕਸ਼ਨ ਲੜ। ਮੈਂ ਕਿਹਾ ਜੀ ਪੰਜ ਦਿਨ ਤਾਂ ਇਲੈਕਸ਼ਨ 'ਚ ਰਹਿ ਗਏ, ਵੀ ਮੈਂ ਪੰਜ ਦਿਨ 'ਚ ਕੀ ਲੜੂੰਗਾ ਜੀ, ਪੰਜ ਦਿਨ 'ਚ ਮੇਰੇ ਕੋਲ ਦੋ ਪਿੰਡ ਨਹੀਂ ਕੱਢ ਹੋਣੇ।
ਹੂੰ ਹੂੰ
ਉਹ ਕਹਿੰਦੇ ਨਹੀਂ, ਤੇਰਾ ਰੁਤਬਾ, ਤੇਰਾ ਨਾਮ ਹੈ, ਤੂੰ ਇਲੈਕਸ਼ਨ ਲੜ, ਕੋਈ ਗੱਲ ਨਹੀਂ, ਅਸੀਂ ਤੇਰੇ ਪਿੱਛੇ ਬੈਠੇ ਹਾਂ।
ਹੂੰ
ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਪਤਾ ਕਿੰਨੀ ਕੁ ਵੋਟ ਪੈਂਦੀ ਆ, ਪਰ ਫਿਰ ਵੀ ਬਹੁਤ ਵਧੀਆ ਪਿਆਰ ਦਿੱਤਾ ਲੋਕਾਂ ਨੇ। ਪਿੰਡਾਂ ਦੇ ਵਿੱਚ ਗਏ ਆਪਾਂ, ਲੱਡੂਆਂ ਨਾਲ ਤੋਲਿਆ,
ਹੂੰ
ਬਹੁਤ ਵਧੀਆ ਉਤਸ਼ਾਹ ਦਿੱਤਾ ਲੋਕਾਂ ਨੇ, ਬੜੀ ਵਧੀਆ ਕਿਰਪਾ ਹੋਈ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ। ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਲੜਾਂਗੇ ਉਹ ਇੱਕ ਵੱਡੇ ਪੱਧਰ ਤੇ ਹੋਊਗੀ ਔਰ ਐਮ ਐਲ ਏ ਲੋਕਾਂ ਨੂੰ ਬਣ ਕੇ ਦਿਖਾਵਾਂਗੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਸਾਹਿਬਜ਼ਾਦਿਆਂ ਦੀ ਬੜੀ ਕਿਰਪਾ ਹੈ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ। ਉਹ ਮੈਨੂੰ ਪਤਾ ਹੈ, ਉਹ ਸਮਾਂ ਘੱਟ ਸੀ ਮੇਰੇ ਕੋਲ, ਹੁਣ ਉਹ ਮੇਰੀ ਪਿੱਠ ਨਹੀਂ ਲੱਗਣ ਦੇਣਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇੱਕ ਵੱਡੇ ਪੱਧਰ 'ਤੇ ਵੱਡੇ ਯੂਥ ਨੂੰ ਲੈ ਕੇ ਨਾਲ, ਤੇ ਜਿਵੇਂ ਭਾਨਾ ਸਿੱਧੂ ਮੈਨੂੰ ਫੁੱਲ ਸਪੋਰਟ ਕਰਦਾ, ਭਾਨੇ ਭਰਾ ਵੱਲੋਂ, ਠੀਕ ਹੈ, ਤੇ ਲੱਖੇ ਸਿਧਾਣੇ ਵੱਲੋਂ ਮੈਨੂੰ ਸਪੋਰਟ ਆ ਫੁੱਲ।
ਹੂੰ
ਉਹ ਕਹਿੰਦੇ ਵੀ ਜਿਹੜੀ ਤੂੰ ਜਿੱਥੋਂ ਇਲੈਕਸ਼ਨ ਲੜਨੀ ਚਾਹੁੰਦਾ, ਜਿਹੜੀ ਪਾਰਟੀ ਵੱਲੋਂ ਚਾਹੁੰਦਾ, ਵੀ ਆਪਾਂ ਤੇਰੇ ਨਾਲ ਆ, ਤੂੰ ਲੜ, ਤੇਰੇ ਨਾਲ ਖੜ੍ਹੇ ਹਾਂ ਅਸੀਂ।
ਹੂੰ ਹੂੰ
ਤਾਂ ਮੈਂ ਜੇ ਮੈਨੂੰ ਵਧੀਆ ਪਾਰਟੀ ਕੋਈ ਟਿਕਟ ਦਊਗੀ ਮੈਂ ਇਲੈਕਸ਼ਨ ਜ਼ਰੂਰ ਲੜਾਂਗਾ, ਨਾ ਦਿੱਤੀ ਤਾਂ ਆਜ਼ਾਦ ਤਾਂ ਲੜਾਂਗਾ ਜੀ।
ਜੀ ਸੋ ਇਹ ਸਨ ਗੁਰਵਿੰਦਰ ਸਿੰਘ ਜੁਗਨੀ, ਜਿਨ੍ਹਾਂ ਦੀ ਕਹਾਣੀ ਤੁਹਾਡੇ ਰੂਬਰੂ ਕੀਤੀ ਹੈ ਤੇ ਉੱਥੇ ਹੀ ਅਪੀਲ ਵੀ ਕੀਤੀ ਹੈ ਨੌਜਵਾਨਾਂ ਨੂੰ ਕਿ ਜਿਹੜੇ ਰਸਤੇ ਪਏ ਸੀ ਉਹ ਰਸਤੇ ਤੁਸੀਂ ਨਾ ਜਾਇਓ, ਕਿਉਂਕਿ ਉਹ ਰਸਤੇ ਘਰ ਨੂੰ ਵਾਪਸ ਨਹੀਂ ਮੁੜਦੇ, ਮੌਤ ਦੇ ਘਰ ਨੂੰ ਹੀ ਵਾਪਸ ਜਾਂਦੇ ਆ।
ਹਾਂਜੀ ਹਾਂ।
ਸੋ ਤੁਹਾਨੂੰ ਇਹ ਪੋਡਕਾਸਟ ਕਿਵੇਂ ਲੱਗਿਆ ਔਰ ਆਪਣੇ ਕਮੈਂਟ ਬਾਕਸ 'ਚ ਰਾਏ ਸਾਂਝੀ ਕਰਿਓ। ਐਨ ਆਰ I T V ਤੋਂ ਸਤਨਾਮ ਸਿੰਘ ਉਠੋਈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।